ਬਿੱਟੂ ਸਾਹਿਬ ਆ ਗਏ ਆ, ਪਰਨੀਤ ਕੌਰ ਜੀ ਆ ਗਏ ਆ, ਟਿਕਟ ਅਨਾਉਂਸ ਹੋਈ ਹੋਈ ਆ ਜੇ 8 ਮਹੀਨੇ 10 ਮਹੀਨੇ ਪਹਿਲਾਂ।
ਤੁਸੀਂ ਨਾਮ ਲਿਆ, ਗੁਰਜੀਤ ਔਜਲਾ ਦਾ ਨਾਮ ਵੀ ਆ ਰਿਹਾ, ਕਹਿੰਦੇ ਉਹ ਵੀ ਆ ਸਕਦੇ ਆ ਛੇਤੀ। ਰਾਘਵ ਚੱਢਾ ਦਾ ਨਾਮ ਵੀ ਆ ਰਿਹਾ ਵੀ ਉਹ 30 ਬੰਦੇ ਲੈ ਕੇ ਆਣਗੇ ਐਮਐਲਏ।
ਕਿ ਸਾਡੇ ਵਿੱਚ ਇੱਕ ਜਿਹਨੂੰ ਆਪਣਾ aam admi party ਨੇ ਟਿਕਟ ਅਨਾਉਂਸ ਕੀਤਾ ਹੋਇਆ ਜਲੰਧਰ ਤੋਂ ਸਿਟਿੰਗ ਐਮਪੀ ਨੂੰ, ਉਹ ਭਾਜਪਾ ਚ ਆ ਰਿਹਾ। ਦੂਜਾ ਇੱਕ ਐਮਐਲਏ, aam admi party ਦਾ ਐਮਐਲਏ, 3 ਸਾਲ ਉਹਦੀ ਅਜੇ ਐਮਐਲਏਸ਼ਿਪ ਪਈ ਆ, ਉਹ ਛੱਡ ਕੇ ਆ ਰਿਹਾ। ਜਦੋਂ ਤੱਕ ਕੋਈ ਆ ਨਾ ਜਾਵੇ, ਮੈਂ ਤਾਂ ਨਹੀਂ ਮੰਨਦਾ। ਮੈਂ ਅਜੇ ਨਾ ਤਾਂ ਮੈਂ ਪਾਰਟੀ ਪ੍ਰਧਾਨ ਹੈ, ਨਾ ਮੈਂ ਕੋਈ ਉਸ ਤਰ੍ਹਾਂ ਦੇ ਅਹੁਦੇ ਤੇ ਹਾਂ ਜਿਹੜਾ।
ਪਰ ਵੱਡੇ ਅਹੁਦੇ ਤੇ ਤਾਂ ਹੈਗੇ ਹੋ ਪਾਰਟੀ 'ਚ, ਦਲਿਤ ਸਮਾਜ ਦੀ ਅਗਵਾਈ ਕਰ ਰਹੇ ਹੋ।
ਬਿਲਕੁਲ ਹੈ, ਬਿਲਕੁਲ ਹੈ, ਲੇਕਿਨ ਮੈਂ ਤੁਹਾਨੂੰ ਇੰਨਾ ਕੀ ਕਹਿਣਾ ਚਾਹਾਂਗਾ ਕਿ ਵੀ ਆਪਣਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਪੇਸ ਹੈ ਪੰਜਾਬੀਆਂ ਦੇ ਲਈ, ਪੰਜਾਬੀਆਂ ਦੀ ਲੀਡਰਸ਼ਿਪ ਲਈ।
ਦਲ ਬਦਲਣ ਨਾਲ ਸਿਆਸਤਦਾਨ ਦਾ ਕਿਰਦਾਰ ਨੀਵਾਂ ਨਹੀਂ ਹੁੰਦਾ? ਲੋਕਾਂ ਦੀ ਨਜ਼ਰਾਂ 'ਚ ਉਹਦੀ ਕਦਰ ਘਟਦੀ ਨਹੀਂ ਹੈ?
100% ਘਟਦੀ ਹੈ, 100% ਘਟਦੀ ਹੈ। ਲੇਕਿਨ ਜਦੋਂ ਨੈਰੇਟਿਵ ਸਿਰਜਿਆ ਜਾਂਦਾ, ਦੇਖੋ ਆਪਣਾ ਅੱਜ ਦੇ ਦਿਨ ਦੇ ਵਿੱਚ ਤੁਸੀਂ ਕਹੋਗੇ bjp ਤਾਂ ਲੈ ਰਹੀ ਹੈ ਨਾ ਐਮਐਲਏ ਨੂੰ, ਐਮਪੀਆਂ ਨੂੰ ਲੈ ਰਹੀ ਹੈ, ਲੇਕਿਨ ਇਹ ਨੈਰੇਟਿਵ ਉਹਨਾਂ ਲੋਕਾਂ ਨੇ ਸੋਚ ਕੇ ਆਣਾ ਆ ਕਿ ਸਾਨੂੰ bjp ਜਾਣ 'ਚ ਫਾਇਦਾ ਆ ਜਾਂ congress ਜਾਂ ਅਕਾਲੀਆਂ 'ਚ।
ਵਰਤਾਓ ਸਭ ਨੂੰ।
ਜੇ ਭਾਰਤੀ ਜਨਤਾ ਪਾਰਟੀ 'ਚ ਲੋਕੀ ਆ ਰਹੇ ਆ ਤਾਂ ਇਹਦਾ ਮਤਲਬ ਹੈ ਉਹਨਾਂ ਨੂੰ ਆਪਣਾ ਫਿਊਚਰ ਭਾਰਤੀ ਜਨਤਾ ਪਾਰਟੀ 'ਚ ਨਜ਼ਰ ਆ ਰਿਹਾ। 25% ਤੋਂ ਘੱਟ, ਮੈਂ ਬਹੁਤ ਵੱਡਾ ਦਾਅਵਾ ਨਹੀਂ ਕਰਦਾ, ਪੰਜਾਬ ਦੇ ਲੋਕੀ ਮਨ ਬਣਾਈ ਬੈਠੇ ਆ ਕਿ ਹੁਣ ਆਉਣ ਵਾਲਾ ਸਮਾਂ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦਾ। ਔਰ ਮੈਂ ਬੇਨਤੀ ਕਰਦਾ ਪੰਜਾਬੀਆਂ ਨੂੰ ਕਿ ਤੁਸੀਂ ਸਾਰਿਆਂ ਨੂੰ ਮੌਕੇ ਦਿੱਤੇ ਆ, aam admi party ਨੂੰ ਵੀ ਮੌਕਾ ਦਿੱਤਾ, ਅਕਾਲੀ ਦਲ ਤੇ congress ਨੂੰ ਵੀ ਮੌਕਾ ਦਿੱਤਾ, ਇੱਕ ਮੌਕਾ, ਸਿਰਫ ਇੱਕ ਮੌਕਾ ਸਾਨੂੰ ਦਿਓ ਭਾਜਪਾ ਨੂੰ। ਇਹ ਜਿਹੜੇ ਗੈਂਗਸਟਰ ਹੈ, ਜਿਹੜੀ ਆਪਣਾ ਗੁੰਡਾਗਰਦੀ ਹੈ, ਜਿਹੜੇ ਆਪਣੇ ਨਸ਼ੇ ਹੈ, ਇਹ ਲੱਭੇ ਨਹੀਂ ਲੱਭਣਗੇ।
ਠੀਕ ਹੈ।
ਜੇ ਆਪਣਾ ਆਦਿੱਤਿਆਨਾਥ yogi ਇੰਨਾ ਪੂਅਰ ਐਡਮਿਨਿਸਟ੍ਰੇਸ਼ਨ ਸੀ ਉੱਥੇ, ਉਹ ਅਗਰ ਸੈੱਟ ਕਰ ਸਕਦਾ, ਅਸੀਂ ਪੰਜਾਬ ਦੇ ਲੋਕ ਤਾਂ ਬੜੇ ਅਣਖੀ ਲੋਕ ਹੈਗੇ ਆ, ਅਸੀਂ ਕਿੱਦਾਂ ਨਹੀਂ ਸੈੱਟ ਕਰ ਸਕਦੇ? ਲੇਕਿਨ ਇਹ ਜਿਹੜੀ ਕਰਪਸ਼ਨ ਹੈ ਕੇਜਰੀਵਾਲ ਦੀ ਕਿ ਕਰੋੜਾਂ ਰੁਪਈਆ ਲੈ ਕੇ ਤੇ ਫਿਰ ਉੱਥੇ ਜੇਲ੍ਹ 'ਚ ਬੈਠਾ ਤੇ ਅਸਤੀਫਾ ਵੀ ਨਾ ਦਵੇ, ਮੋਰੈਲਿਟੀ ਕੋਈ।
ਭਾਜਪਾ ਦੀ ਕਿੰਨੀ ਕੁ ਜੜ੍ਹਾਂ ਮਜ਼ਬੂਤ ਨੇ? ਕਿਸਾਨ ਤੁਹਾਨੂੰ ਕਿੰਨੇ ਕੁ ਸੌਖੇ ਲੱਗ ਰਹੇ ਆ ਫੇਸ ਕਰਨੇ ਜਦੋਂ ਪਿੰਡਾਂ 'ਚ ਵੋਟਾਂ ਮੰਗਣ ਜਾਓਗੇ?
ਦੇਖੋ, ਇੱਕ ਨੈਰੇਟਿਵ ਬਿਲਡ ਅਪ ਕੀਤਾ ਗਿਆ ਹੈਗਾ ਭਾਜਪਾ ਦੇ ਖਿਲਾਫ, ਜਦੋਂ ਕਿ ਅਸਲੀਅਤ ਜਿਹੜੀ ਹੈਗੀ ਆ ਉਹ ਉਸ ਦੇ 100% ਉਲਟ ਹੈ, 180 ਡਿਗਰੀ ਉਲਟ ਹੈ। ਕਿ ਜਿੰਨੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਹਿਤੈਸ਼ੀ ਹੈ, ਜਿੰਨੀ ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਸਿੱਖਾਂ ਨੂੰ ਪਿਆਰ ਕਰਦੇ ਆ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਬਹੁਤ ਸਾਰੇ ਕਾਰਨ ਹੈਗੇ ਆ, ਤਾਂ ਉਹਨਾਂ ਦਾ ਕਦੇ ਵੀ ਕਿਸੇ ਨੇ ਨਹੀਂ ਕੀਤਾ ਹੈਗਾ। ਪੰਜਾਬ ਦੇ ਲੋਕਾਂ ਨੇ ਆਪਣਾ congress ਨੂੰ ਮੌਕਾ ਦਿੱਤਾ ਹੈਗਾ ਜਦੋਂ ਦਾ ਅੱਤਵਾਦ ਗਿਆ ਹੈਗਾ, ਕਈ ਵਾਰੀ ਸਰਕਾਰ ਵੀ ਬਣੀ ਹੈ ਉਹਨਾਂ ਦੀ। ਜਿੰਨੇ ਸਿੱਖ ਆਪਣੇ ਜਿਹੜੇ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਉਹਨਾਂ ਨੇ ਕੀਤਾ congress ਨੇ, ਐਮਰਜੈਂਸੀ ਉਹਨਾਂ ਨੇ ਲਾਈ, ਸਾਡੇ ਆਪਣੇ ਸਿੱਖਾਂ ਦਾ ਕਤਲੇਆਮ ਉਹਨਾਂ ਨੇ ਕੀਤਾ, ਉਸ ਦੇ ਬਾਵਜੂਦ ਵੀ congress ਨੂੰ ਪਾਵਰ 'ਚ ਲੈ ਕੇ ਆਂਦਾ।
ਕਿਤੇ ਨਾ ਕਿਤੇ ਲੱਧੜ ਸਾਹਿਬ, ਤੁਸੀਂ ਸ਼ਾਇਦ ਇਸ ਗੱਲ ਨਾਲ ਇਤਫਾਕ ਰੱਖੋਗੇ, 13 ਆਪਾਂ ਨੂੰ ਸੀਟਾਂ lok sabha ਦੀਆਂ ਹੈਗੀਆਂ ਨੇ, 13 ਉਮੀਦਵਾਰ ਤੁਹਾਨੂੰ ਮਿਲ ਵੀ ਜਾਣਗੇ। ਜਿੱਤਣ ਦੀ ਗੱਲ ਕਰੀਏ, ਨਹੀਂ ਪੰਜਾਬ ਦੇ ਵਿੱਚ ਭਾਜਪਾ ਦੇ ਉਸ ਹਿਸਾਬ ਨਾਲ ਤੱਕ ਪੈਰ ਲੱਗੇ, ਜੜ੍ਹਾਂ ਨਹੀਂ ਜੰਮੀਆਂ ਹੋਈਆਂ। ਦੌੜ 'ਚ ਸਿਰਫ ਦੌੜੋਗੇ ਤੁਸੀਂ, ਕੋਈ ਵਿਨਰ ਨਹੀਂ ਲੱਗਦਾ ਤੁਹਾਡਾ।
ਅਸੀਂ ਆਪਣਾ 7% ਵੋਟਾਂ ਲਈਆਂ 2022 'ਚ, 7% ਓਨਲੀ।
ਬਿਲਕੁਲ ਠੀਕ।
ਅੱਜ ਦੇ ਸਰਵੇ ਸਾਨੂੰ 17% ਤੇ ਖੜਾ ਕਰਦੇ ਆ, ਇਲੈਕਸ਼ਨ ਤੋਂ ਪਹਿਲਾਂ ਦੇ ਸਰਵੇ, ਮਹੀਨਾ 2 ਮਹੀਨੇ ਪਹਿਲਾਂ ਦੇ। ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਸੀਟਾਂ ਕਿੰਨੀਆਂ ਆਉਣਗੀਆਂ ਇਹ ਤਾਂ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਹੈ। ਤੁਹਾਨੂੰ ਪਤਾ ਹੋਣਾ ਆ, ਪੰਜਾਬ ਦੀ ਜਿੰਨੀ ਇੰਡਸਟਰੀ ਹੈ, ਇਹ ਜਦੋਂ bhagwant mann ਜੀ ਹੈਦਰਾਬਾਦ ਜਾ ਕੇ ਮੀਟਿੰਗਾਂ ਕਰਦੇ ਸੀ ਕਿ ਇੰਡਸਟਰੀ ਲੈ ਕੇ ਆਣੀ, ਤਾਂ ਸਾਡਾ 200 ਦਾ ਵਫਦ ਇੰਡਸਟਰੀਅਲਿਸਟ ਦਾ ਲਖਨਊ ਪਹੁੰਚਿਆ ਹੋਇਆ ਸੀ।
ਇੱਕ ਸਵਾਲ, ਇਸ ਸਭ ਦੇ ਬਾਵਜੂਦ ਮੋਦੀ ਉਹਨਾਂ ਦੀ ਇਮੇਜ, ਛਵੀ ਤਾਨਾਸ਼ਾਹ ਵਾਲੀ ਕਿਉਂ ਬਣ ਗਈ ਹੈ? ਉਹਨਾਂ ਨੂੰ ਫਿਰ ਉਹ ਕਿਮ ਜੋਂਗ ਨਾਲ ਕਿਉਂ ਕੰਪੇਅਰ ਕਰਨ ਲੱਗ ਪੈਂਦੇ?
ਜੋ ਮੋਦੀ ਜੀ ਹੈ, ਇੱਕ ਨਾਰੀਅਲ ਹੁੰਦਾ ਨਾ, ਨਾਰੀਅਲ ਦਾ ਜਿਹੜਾ ਬਾਹਰੋਂ ਜਿਹੜਾ ਖੋਲ ਹੈ ਬੜਾ ਸਖਤ ਹੁੰਦਾ, ਅੰਦਰੋਂ ਦੇਖਣ ਤੋਂ ਲੱਗਦਾ ਹੈਗਾ ਕਿ ਬਹੁਤ ਸਖਤ ਹੈ, ਲੇਕਿਨ ਅੰਦਰੋਂ ਉਨਾ ਹੀ ਨਰਮ ਹੈ।
ਬਿਲਕੁਲ, ਦੇਖਣ 'ਚ ਵੀ ਚੰਗਾ ਨਹੀਂ ਲੱਗਦਾ।
ਜਿੰਨਾ ਪਿਆਰ ਪੰਜਾਬੀਆਂ ਨੂੰ ਤੇ ਜਿਵੇਂ ਜਿੰਨਾ ਪਿਆਰ ਸਿੱਖਾਂ ਨੂੰ ਮੋਦੀ ਜੀ ਕਰਦੇ ਆ, ਇਹਨਾਂ ਦਾ ਆਪਣਾ ਸਾਡੇ ਮਨਮੋਹਨ ਸਿੰਘ ਨੇ ਵੀ ਨਹੀਂ ਕੀਤਾ। ਜਦੋਂ ਤੱਕ ਜੇ ਗਰਮੀ ਨਾ ਨਾ ਹੋਵੇ ਪ੍ਰਸ਼ਾਸਨ ਦੇ ਵਿੱਚ, ਸਰਕਾਰ ਦੇ ਵਿੱਚ, ਤਾਂ ਫਿਰ ਅੱਜ ਗੈਂਗਸਟਰ ਵਾਰ ਕਿਉਂ ਹੈਗੀ ਹੈ, ਲਾਲੈਸਨੈਸ ਕਿਉਂ ਹੈਗੀ ਆ, ਥਾਣਿਆਂ ਦੇ ਉੱਤੇ ਹਮਲੇ ਕਿਉਂ ਹੋ ਰਹੇ ਆ, ਪੁਲਿਸ ਤੇ ਹਮਲੇ ਕਿਉਂ ਹੋ ਰਹੇ ਆ? ਜੇ ਤੁਸੀਂ ਨਰਮੀ ਵਾਲਾ ਕੰਮ ਕਰੋਗੇ, ਚੁਟਕਲੇਬਾਜ਼ੀ ਕਰੋਗੇ, ਮਜ਼ਾਕ ਲਾਓਗੇ ਹਰ ਗੱਲ ਨੂੰ, ਤਾਂ ਤੁਹਾਨੂੰ ਕੋਈ ਸੀਰੀਅਸਲੀ ਨਹੀਂ ਲਏਗਾ। ਚੱਬੇਵਾਲ ਦਾ ਤਾਂ ਤੁਸੀਂ ਨਾਂ ਹੀ ਨਾ ਲਓ, ਮੈਂ ਉਹ ਦੱਸ ਸਕਦਾ ਬੜਾ ਕੁਝ ਉਹਦੇ ਵਿੱਚ। ਇੱਕ ਭਾਈਚਾਰੇ ਦਾ ਬੰਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਉੱਠ ਕੇ ਕਹਿਣ ਲੱਗਾ, ਮੁੱਖ ਮੰਤਰੀ ਜੀ ਤੁਸੀਂ ਆਪਣਾ ਡਿਪਟੀ ਸੀਐਮ ਦਾ ਵਾਅਦਾ ਕੀਤਾ ਸੀਗਾ, ਉਹ ਕਿਉਂ ਨਹੀਂ ਬਣਾਇਆ ਜਾਂ ਕਦੋਂ ਬਣਾਓਗੇ? ਉਹ ਕਹਿੰਦਾ ਮੁੱਖ ਮੰਤਰੀ, ਉਹਦੀ ਭਾਸ਼ਾ ਦੇਖੋ, ਕਹਿੰਦਾ ਇਹਨੂੰ ਜੁੱਤੀ ਸੰਘਾਓ, ਇਹਨੂੰ ਦੌਰਾ ਪੈ ਗਿਆ। ਹੁਣ ਉਹ ਉੱਥੇ ਤਾਂ ਕੁਝ ਬੋਲਿਆ ਨਹੀਂ, ਬਾਹਰ ਆ ਕੇ ਕਹਿੰਦਾ ਮੈਂ ਬੇਇੱਜ਼ਤੀ ਨਹੀਂ ਹੋਣ ਦਿਆਂਗਾ, ਅਪਮਾਨ ਨਹੀਂ ਹੋਣ ਦਿਆਂਗਾ ਦਲਿਤਾਂ ਦਾ। ਭਈ ਤੂੰ ਦਲਿਤ ਹੈਗਾ ਤਾਂ ਇਹਦੇ ਵਿੱਚ ਦਲਿਤਾਂ ਦਾ ਕੀ ਲੈਣਾ ਦੇਣਾ ਹੈਗਾ? ਜੇ ਤੂੰ ਨਲਾਇਕ ਹੈਗਾ ਤੇ ਦਲਿਤਾਂ ਦਾ ਜਿਹੜਾ 35% ਵਸੋਂ ਉਹ ਸਾਰੀ ਨਲਾਇਕ ਹੈਗੀ ਆ। ਜੁੱਤੀ ਖੋਲ ਕੇ ਮੁੱਖ ਮੰਤਰੀ ਨੂੰ ਉੱਥੇ ਦੇਣੀ ਸੀ ਗੱਲ, ਤੂੰ ਸੁੰਘ ਲੈ ਬਈ, ਵਾਅਦਾ ਤੂੰ ਕਰਕੇ ਭੁੱਲਿਆ ਤਾਂ ਜੁੱਤੀ ਮੈਂ ਸੁੰਘਾਂ, ਇਹ ਕਿਹੜੀ ਗੱਲ ਹੋਈ?
ਸੋ ਅੱਜ ਕੱਲ ਸਾਡੀ ਦੇਸ਼ ਦੀ ਸਿਆਸਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਭਾਜਪਾ ਪੂਰੇ ਚਰਚਾ ਤੇ ਹੈ। ਹਰ ਸੂਬੇ 'ਚੋਂ ਰੋਜ਼ਾਨਾ ਕਿਸੇ ਨਾ ਕਿਸੇ ਤਰ੍ਹਾਂ ਦੀ ਖਬਰ ਆ ਰਹੀ ਹੈ ਕਿ ਫਲਾਣੀ ਪਾਰਟੀ ਦਾ ਕੱਟੜ ਸਮਰਥਕ ਅੱਜ ਭਾਜਪਾ ਜੁਆਇਨ ਹੋ ਗਿਆ ਤੇ ਸਭ ਦੀਆਂ ਨਿਗਾਹਾਂ ਅੱਜ ਕੱਲ ਪੰਜਾਬ ਦੇ ਵੱਲ ਨੇ। ਪੰਜਾਬ ਦੇ ਵਿੱਚ ਜੋ ਇੱਕ ਸਿਲਸਿਲਾ ਸ਼ੁਰੂ ਹੋਇਆ ਪਿਆ, ਹੈਟ੍ਰਿਕ ਜਿਹੜੀ ਪਿੱਛੇ ਜੇ ਪੂਰੀ ਕੀਤੀ ਰਵਨੀਤ ਬਿੱਟੂ, ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ, ਹੋਰ ਵੀ ਸ਼ਾਇਦ ਕੋਈ ਨਾਮ ਜੁੜਦੇ ਜਾ ਰਹੇ ਨੇ। ਸੋ ਪੰਜਾਬ ਭਾਜਪਾ ਐਸਸੀ ਮੋਰਚੇ ਦੇ ਪ੍ਰਧਾਨ ਅਤੇ ਬੁਲਾਰੇ ਐਸਆਰ ਲੱਧੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲੱਧੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਲੱਧੜ ਸਾਹਿਬ, ਤੁਸੀਂ ਵੀ ਕੱਲ ਇੱਥੇ ਸੀਗੇ, ਸਾਰਾ ਮੀਡੀਆ ਵੀ ਇੱਥੇ ਸੀਗਾ, ਰਿੰਕੂ ਵੀ ਪਹੁੰਚੇ, ਅੰਗੁਰਾਲ ਵੀ ਪਹੁੰਚੇ।
ਜੀ।
ਇਹ ਭਾਜਪਾ ਦਾ ਨਿਸ਼ਾਨਾ ਕੀ ਚੱਲ ਰਿਹਾ ਹੈ? ਭਾਜਪਾ ਦਾ ਨਿਸ਼ਾਨਾ ਦੇਸ਼ ਦਾ, ਸੂਬੇ ਦਾ ਵਿਕਾਸ ਹੈ ਜਾਂ ਪੰਜਾਬ 'ਚ ਆਪਣੇ ਪੈਰ ਲਾਉਣਾ ਹੈ ਜਾਂ ਵਿਰੋਧੀ ਪਾਰਟੀਆਂ ਨੂੰ ਖਤਮ ਕਰਨਾ ਹੈ?
ਬਲਜੀਤ ਸਿੰਘ ਜੀ, ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਨਿਸ਼ਾਨਾ ਆ ਉਹ ਆਪਣਾ ਹੈਗਾ ਆ ਕਿ ਦੇਸ਼ ਦੇ ਵਿੱਚ ਸਾਰੇ ਸਮੁੱਚੇ ਦੇਸ਼ ਦਾ ਵਿਕਾਸ ਹੋਵੇ, ਸਮੁੱਚਾ ਦੇਸ਼ ਤਰੱਕੀ ਕਰੇ ਔਰ ਜਿਹੜਾ ਸਾਡਾ ਖੋਇਆ ਹੋਇਆ ਗੌਰਵ ਹੈ ਉਹ ਆਪਣਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਉਹ ਆਪਾਂ ਨੂੰ ਅੱਜ ਤੱਕ ਨਸੀਬ ਨਹੀਂ ਹੋਇਆ। ਸਾਨੂੰ ਆਪਣਾ ਇੱਕ ਗਰੀਬ ਦੇਸ਼ ਦੇ ਤੌਰ 'ਤੇ ਦੇਖਿਆ ਜਾਂਦਾ ਰਿਹਾ, ਇੱਕ ਕਮਜ਼ੋਰ ਦੇਸ਼ ਦੇ ਤੌਰ 'ਤੇ ਦੇਖਿਆ ਜਾਂਦਾ ਰਿਹਾ। ਅੱਜ ਭਾਰਤ ਦਾ ਜਿਹੜਾ ਸਟੇਟਸ ਹੈ ਉਹ ਆਪਣੇ ਵੱਡੇ ਵੱਡੇ ਜਿਹੜੇ ਦੇਸ਼ ਹੈਗੇ ਆ ਉਹ ਆਪਣਾ ਸਾਡੇ ਪ੍ਰਧਾਨ ਮੰਤਰੀ ਨੇ ਪਿਛਲੇ 10 ਸਾਲਾਂ ਦੇ ਵਿੱਚ ਅਜਿਹੀ ਤਰੱਕੀ ਕੀਤੀ ਹੈ ਸਾਡੇ ਮੁਲਕ ਦੀ ਕਿ ਅੱਜ ਆਪਣਾ ਜਿਹੜਾ ਚਾਹੇ ਉਹ ਯੂਕਰੇਨ ਦੇ ਵਿੱਚੋਂ ਵਿਦਿਆਰਥੀਆਂ ਦਾ ਬਾਹਰ ਨਿਕਲਣਾ ਹੋਵੇ, ਚਾਹੇ ਆਪਣਾ G20 ਦਾ ਸੰਮੇਲਨ ਹੋਵੇ, ਚਾਹੇ ਸਾਡਾ ਕਲੇਮ ਹੋਵੇ ਕਿ ਅਸੀਂ ਹੁਣ ਓਲੰਪਿਕ ਦੀਆਂ ਗੇਮਾਂ ਵੀ ਅਸੀਂ ਕਰਨੀਆਂ ਚਾਹੁੰਦੇ ਹਾਂ ਅਤੇ ਸਾਨੂੰ ਅਸੀਂ ਉਹਦੇ ਵਿੱਚ ਸਾਡਾ ਆਪਣਾ ਇੱਕ ਬੰਦਾ ਹੋਵੇ, ਇੱਕ ਬਿਡਿੰਗ ਹੋਵੇ ਸਾਡੀ। ਅਤੇ ਆਪਣਾ ਭਾਰਤ ਜਿਹੜਾ ਹੈਗਾ ਆ, ਚਾਹੇ ਅਸੀਂ ਗਰੀਬੀ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਆਪਣਾ ਉਹਦਾ ਦਰ ਘਟੀ ਹੈ, ਚਾਹੇ ਸਾਡਾ ਪੰਜਵੇਂ ਸਥਾਨ ਤੋਂ ਅਸੀਂ ਤੀਜੇ ਸਥਾਨ ਵੱਲ ਆਉਣ ਲਈ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਹਾਂ ਇਕੋਨੋਮੀ ਦੇ ਵਿੱਚ, ਭਾਵੇਂ ਸਾਡੀ ਜਿਹੜੀ ਵਿਕਾਸ ਦਰ ਹੈਗੀ ਆ ਸਾਰੇ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਅੱਜ ਦੇ ਦਿਨ ਦੇ ਵਿੱਚ, ਔਰ ਚਾਹੇ ਅਸੀਂ ਆਪਣਾ ਇੱਕ ਬਹੁਤ ਵੱਡਾ ਕੰਮ ਜਿਹੜਾ ਭਾਰਤ ਨੇ ਕੀਤਾ ਉਹ ਇਹ ਹੈਗਾ ਆ ਕਿ ਆਪਣਾ ਜਿਹੜੀ ਵੈਕਸੀਨ ਸੀ ਆਪਣਾ ਕੋਵਿਡ ਦੀ, ਉਹ ਨਾ ਸਿਰਫ ਅਸੀਂ 140 ਕਰੋੜ ਲੋਕਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਦਿੱਤੀ ਫ੍ਰੀ ਆਫ ਕਾਸਟ, ਬਲਕਿ ਬਹੁਤ ਸਾਰੇ ਗਰੀਬ ਮੁਲਕਾਂ ਨੂੰ ਵੀ ਸਪਲਾਈ ਕੀਤੀ।
ਲੱਧੜ ਸਾਹਿਬ, ਤੁਹਾਨੂੰ ਇੱਥੇ ਰੋਕ ਰਿਹਾ। ਇਹ ਤਾਂ ਤੁਹਾਡੀਆਂ ਕਾਮਯਾਬੀਆਂ, ਪਾਰਟੀ ਦੀ ਪ੍ਰਾਪਤੀਆਂ ਹੋ ਗਈਆਂ ਜਾਂ ਪਾਰਟੀ ਨੇ ਜੋ ਫਰਜ਼ ਸੀ ਆਪਣੇ ਉਹ ਅਦਾ ਕੀਤੇ ਨੇ। ਇਹ ਵੀ ਕੋਈ ਸ਼ਾਇਦ ਸਪੈਸ਼ਲ ਗੱਲ ਨਹੀਂ ਕੀਤੀ ਸੀ। ਰਾਜਨੀਤਿਕ ਦਲ ਜੇ ਪਾਵਰ 'ਚ ਹੈ, ਸੰਵਿਧਾਨਕ ਤਾਕਤ ਹੈ, ਉਹਨਾਂ ਨੇ ਕਰਨਾ ਹੀ ਹੁੰਦਾ ਹੈ। ਨਿਸ਼ਾਨਾ ਪੰਜਾਬ 'ਚ ਤੁਸੀਂ ਕੀ ਕਰਦੇ ਪਏ ਹੋ? ਇਹ ਵਾਕਈ ਮਤਲਬ ਈਡੀ ਦਾ ਡੰਡਾ ਤੁਹਾਡੇ ਹੱਥ 'ਚ ਇੰਨੀ ਮਜ਼ਬੂਤੀ ਨਾਲ ਚੱਲ ਰਿਹਾ ਹੈ ਜਾਂ ਵਾਕਈ ਇਹ ਜਿਹੜੇ ਨੇਤਾ ਨੇ ਹੋਰ ਪਾਰਟੀਆਂ ਨਾਲ ਜੁੜੇ ਹੋਏ ਇੱਕਦਮ ਮੋਦੀ ਉਹਨਾਂ ਦੀ ਸੋਚ ਤੋਂ ਪ੍ਰਭਾਵਿਤ ਹੋ ਗਏ ਨੇ?
ਬਲਜੀਤ ਸਿੰਘ ਜੀ, ਤੁਹਾਨੂੰ ਯਾਦ ਹੋਣਾ ਆ ਜਦੋਂ 2014 ਦੇ ਵਿੱਚ ਮੋਦੀ ਜੀ ਆਏ ਆ ਪਾਵਰ ਦੇ ਵਿੱਚ ਪਹਿਲੀ ਵਾਰੀ, ਤਾਂ ਉਸ ਵੇਲੇ ਆਪਣਾ 10 ਸਾਲ ਲਗਾਤਾਰ congress ਦਾ ਰੂਲ ਰਿਹਾ।
ਪਹਿਲੀ ਵਾਰ,
ਮਨਮੋਹਨ ਸਿੰਘ ਜੀ ਉਸ ਵੇਲੇ ਪ੍ਰਾਈਮ ਮਿਨਿਸਟਰ ਰਹੇ ਆ ਔਰ ਉਸ ਵੇਲੇ ਘੁਟਾਲਿਆਂ ਦੇ ਵਿੱਚ, ਵੱਡੇ ਵੱਡੇ ਘੁਟਾਲਿਆਂ ਦੇ ਵਿੱਚ ਜਿਹੜੀ congress ਫਸੀ ਹੋਈ ਸੀਗੀ।
ਬਿਲਕੁਲ ਠੀਕ।
ਔਰ ਲੋਕਾਂ ਨੇ ਇੱਕ ਚਾਂਸ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੈਜੋਰਿਟੀ ਦੇ ਕੇ ਦੇਖਿਆ ਜਾਵੇ, ਔਰ ਉਸ ਮੈਜੋਰਿਟੀ ਦਾ ਜਿਹੜਾ ਅਸਰ ਇਹ ਹੋਇਆ, ਇੱਕ ਲੀਡਰਸ਼ਿਪ ਦਾ ਇਹ ਅਸਰ ਹੋਇਆ ਕਿ ਦੇਸ਼ ਨੇ ਜੋ ਤਰੱਕੀ ਦੀ ਰਾਹ ਫੜੀ ਔਰ ਜੋ ਵਿਕਾਸ ਹੋਇਆ, ਜੋ ਸਕੀਮਾਂ ਉਹਨਾਂ ਨੇ ਲਾਗੂ ਕੀਤੀਆਂ, ਉਹ 2019 ਦੇ ਵਿੱਚ ਫੇਰ ਰਿਪੀਟ ਹੋਏ ਔਰ ਚੰਗਾ ਮੈਜੋਰਿਟੀ ਦੇ ਨਾਲ ਆਏ, ਔਰ ਤੀਜੀ ਵਾਰੀ ਪ੍ਰਧਾਨ ਮੰਤਰੀ ਜੀ ਸਾਡੇ ਫਿਰ ਹੈਟ੍ਰਿਕ ਮਾਰਨ ਜਾ ਰਹੇ ਆ। ਲੇਕਿਨ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਨੂੰ, ਸਾਡੇ ਨੂੰ ਆਪਣਾ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਦੀ ਸਰਕਾਰ ਜਿਹੜੀ ਬਾਕੀ ਯੂਪੀ ਵਰਗੇ ਸਟੇਟਾਂ ਨੂੰ ਮਿਲੀ, ਉਹ ਸਾਨੂੰ ਨਸੀਬ ਨਹੀਂ ਹੋਈ। ਪੰਜਾਬ ਦੇ ਵਿੱਚ ਜਿੰਨਾ ਸਾਡਾ ਨੁਕਸਾਨ ਰਵਾਇਤੀ ਪਾਰਟੀਆਂ ਨੇ ਕੀਤਾ, ਪੰਜਾਬ ਜਿਹੜਾ ਸਾਡਾ ਬਾਰਡਰ ਸਟੇਟ ਹੈ, ਸਾਡਾ ਸੈਂਸਿਟਿਵ ਸਟੇਟ ਹੈ, ਸਾਡਾ ਆਪਣਾ ਸਿੱਖ ਭਾਈਚਾਰਾ ਜਿਹੜਾ ਮੈਜੋਰਿਟੀ ਵਾਲਾ ਆ, ਉਹਨੂੰ ਆਪਣਾ ਭਾਵੇਂ ਸੈਂਟਰ ਦੀਆਂ ਸਕੀਮਾਂ ਦਾ ਬਹੁਤ ਲਾਭ ਮਿਲਿਆ ਹੈਗਾ। ਜੇ ਆਪਣਾ 1700 ਕਿਲੋਮੀਟਰ ਨੈਸ਼ਨਲ ਹਾਈਵੇ ਸੀ ਤਾਂ ਅੱਜ ਆਪਣਾ 44,000 ਕਿਲੋਮੀਟਰ ਆਪਣਾ ਨੈਸ਼ਨਲ ਹਾਈਵੇ ਆ ਆਪਣਾ, ਮਤਲਬ ਕਿਤੇ ਜ਼ਿਆਦਾ। ਅੱਜ ਕੋਈ ਇਹੋ ਜਿਹਾ ਛੋਟੇ ਤੋਂ ਵੱਡਾ ਕਸਬਾ ਨਹੀਂ ਹੈ।
ਪਰ ਇਹ ਤਾਂ ਲੱਧੜ ਸਾਹਿਬ ਜ਼ਿੰਮੇਵਾਰੀਆਂ ਹੁੰਦੀਆਂ ਸਰਕਾਰ ਦੀਆਂ ਕਰਨਾ, ਇਹਨੂੰ ਗਿਣਾਉਣਾ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਵੱਧ ਚੜਾ ਕੇ ਗੱਲ ਕਰ ਰਹੇ ਹੋ। ਸਰਕਾਰ ਨੇ ਫਰਜ਼ ਹੀ ਪੂਰੇ ਕੀਤੇ ਆਪਣੇ।
ਦੇਖੋ,
ਇਹਨੂੰ ਤੁਸੀਂ ਕਾਮਯਾਬੀ ਦੱਸੋ ਆਪਣੀ ਵੀ ਇਸ ਕਰਕੇ ਸਾਨੂੰ ਵੋਟ ਦੇ ਦਿਓ, ਇਹ ਤਾਂ ਫਰਜ਼ ਹੈ ਤੁਹਾਡਾ।
ਮੈਂ ਦੱਸਦਾ ਜੀ, ਕਾਮਯਾਬੀ ਇੱਕ ਨਹੀਂ ਹੈਗੀਆਂ, ਕਾਮਯਾਬੀਆਂ ਬਹੁਤ ਹੈ ਜਿਨ੍ਹਾਂ ਨੂੰ ਗਿਣਾਉਣ ਲਈ ਬਹੁਤ ਸਮਾਂ ਚਾਹੀਦਾ। ਜੇ ਤੁਸੀਂ ਦੇਖੋਗੇ ਪਿਛਲੇ 10 ਸਾਲ ਦਾ ਸਮਾਂ, ਇੱਥੇ ਕੋਈ ਆਪਣਾ ਬੰਬ ਬਲਾਸਟ ਨਹੀਂ ਹੋਇਆ, ਇੱਥੇ ਤੁਸੀਂ ਦੇਖੋਗੇ ਕੋਈ ਅੱਤਵਾਦੀ ਘਟਨਾ ਨਹੀਂ ਹੋਈ।
ਪੰਜਾਬ ਦੀ ਗੱਲ ਕਰ ਰਹੇ ਹੋ?
ਪੰਜਾਬ ਨਹੀਂ, ਪੂਰੇ ਦੇਸ਼ 'ਚ।
ਮੈਂ ਪੰਜਾਬ ਦੀ ਉਦਾਹਰਨਾਂ ਕਹੀਆਂ ਬੰਬ ਬਲਾਸਟ ਦੀਆਂ।
ਨਹੀਂ, ਬੰਬ ਬਲਾਸਟ ਪੰਜਾਬ 'ਚ ਰਾਜ ਕਿਹਦਾ ਹੈ? ਪੰਜਾਬ ਦੇ ਵਿੱਚ ਰਾਜ ਤਾਂ aam admi party ਦਾ, ਪਹਿਲਾਂ congress ਦਾ ਸੀ।
ਸੈਂਟਰ ਦੀ ਸੁਪਰਵਿਜ਼ਨ ਕਿੱਥੇ ਗਈ?
ਨਹੀਂ, ਸੈਂਟਰ ਦੀ ਸੁਪਰਵਿਜ਼ਨ ਤੇ ਜੇ ਹੁਣ ਤੁਸੀਂ ਦੱਸੋ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਸੀਗਾ ਪੰਜਾਬ ਦੇ ਵਿੱਚ, ਜਿਹਨੇ ਥਾਣੇ ਤੇ ਆਪਣਾ ਕਬਜ਼ਾ ਕੀਤਾ ਤੇ ਆਪਣੇ ਪੁਲਿਸ ਅਫਸਰਾਂ ਤੇ ਅਟੈਕ ਕੀਤਾ, ਉਹਨੂੰ ਕਿੱਦਾਂ ਫੜਿਆ ਤੇ ਕਿਹਦੀ ਹੈਲਪ ਨਾਲ ਫੜਿਆ?
ਅਜਨਾਲਾ ਕਾਂਡ ਦੀ ਗੱਲ ਕਰ ਰਹੇ ਹੋ?
ਜੀ, ਅਜਨਾਲਾ ਕਾਂਡ। ਸੋ ਇਸ ਕਰਕੇ ਜਿਹੜਾ ਸਟੇਟ ਗਵਰਨਮੈਂਟ ਹੈ, ਜੇ ਅਨਨੈਸੈਸਰੀ ਇੰਟਰਫੀਅਰ ਕਰਾਂਗੇ ਸੈਂਟਰ ਗਵਰਨਮੈਂਟ ਤਾਂ ਕਹੇਗਾ ਸਾਡੇ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੇ ਆ। ਲੇਕਿਨ ਜਦੋਂ ਹੈਲਪ ਮੰਗੀ ਤਾਂ ਕਦੇ ਸੈਂਟਰ ਨੇ ਇਹ ਨਹੀਂ ਕਿਹਾ ਹੈਗਾ ਕਿ ਛੱਡ ਦਿੱਤਾ ਜਾਵੇ। ਸਟੇਟ ਕੋਈ ਵੀ ਹੋਵੇ, ਰਾਜ ਕਿਸੇ ਦਾ ਵੀ ਹੋਵੇ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੈਂਟਰ ਗਵਰਨਮੈਂਟ ਹੈ, ਸੈਂਟਰ ਦਾ ਰੂਲ ਹੈ, ਉਹ ਕਦੇ ਕਿਸੇ ਸਟੇਟ ਨੂੰ, ਖਾਸ ਕਰਕੇ ਪੰਜਾਬ ਨੂੰ ਤਾਂ ਅਫੋਰਡ ਹੀ ਨਹੀਂ ਕਰ ਸਕਦੀ ਕਿ ਇਹਨਾਂ ਨੂੰ ਆਪਣਾ ਆਪਣੇ ਹਾਲ ਤੇ ਛੱਡ ਦਿੱਤਾ ਜਾਵੇ। ਲੇਕਿਨ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਹੈ, ਦੇਖੋ ਤੁਹਾਨੂੰ ਪਤਾ ਹੈਗਾ ਬਲਜੀਤ ਸਿੰਘ ਜੀ ਕਿ ਮੈਂ ਲੰਬਾ ਸਮਾਂ ਪ੍ਰਸ਼ਾਸਨਿਕ ਸੇਵਾ 'ਚ ਰਿਹਾ।
ਪੰਜਾਬ ਜਾਣਦਾ।
ਪੰਜਾਬ ਦੇ ਵਿੱਚ ਮੈਂ 4 ਜ਼ਿਲ੍ਹਿਆਂ 'ਚ ਡੀਸੀ ਰਿਹਾ, ਮੈਂ ਡਿਵੀਜ਼ਨਲ ਕਮਿਸ਼ਨਰ ਰਿਹਾ। ਆ ਗੈਂਗਸਟਰ ਮੈਂ ਕਦੇ ਸਾਰੇ ਕੈਰੀਅਰ 'ਚ ਨਹੀਂ ਸੀ ਸੁਣੇ ਜਿਹੜੇ ਅੱਜ ਗੈਂਗਸਟਰ ਹੈਗੇ ਆ।
ਪਿਛਲੇ 40 ਸਾਲ 'ਚ ਕਹੀਏ ਆਪਾਂ।
ਹਾਂਜੀ, ਆ ਸਾਡਾ ਇੱਕ ਕਾਂਸਟੇਬਲ ਜਿਹੜਾ ਸੀਗਾ, ਉਹ ਆਪਣਾ ਵਿਚਾਰਾ ਉਹ ਗੈਂਗਸਟਰ ਦੀ ਭੇਂਟ ਚੜ ਗਿਆ ਹੈਗਾ, ਅੰਮ੍ਰਿਤਪਾਲ ਸਿੰਘ ਆਪਣਾ ਹੁਸ਼ਿਆਰਪੁਰ ਜ਼ਿਲ੍ਹੇ ਦਾ।
ਬਿਲਕੁਲ ਠੀਕ।
ਸਾਡੇ ਜਿਹੜੇ ਸਿੱਧੂ ਮੂਸੇਵਾਲਾ, ਜਿਹਨੂੰ ਪੂਰੀ ਦੁਨੀਆ, ਯੰਗ ਲੜਕਾ ਜਿਹਨੂੰ ਪਿਆਰ ਕਰਦੀ ਸੀ, ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ, ਉਹ ਆਪਣਾ ਮਾੜੀ ਸਿਆਸਤ ਦਾ ਭੇਟ ਚੜ ਗਿਆ, ਇਹਨਾਂ ਦੀ ਮਾੜੇ ਪ੍ਰਸ਼ਾਸਨ ਦੀ ਭੇਟ ਚੜ ਗਿਆ। ਦੇਖੋ, ਮੈਂ ਦਾਅਵੇ ਨਾਲ ਕਹਿਣਾ ਆ, ਜੋ ਮਾਹੌਲ ਬਦਲ ਰਿਹਾ ਅੱਜ ਦੇ ਦਿਨ ਦੇ ਵਿੱਚ, ਅਸੀਂ ਆਪਣਾ ਕਿਸੇ ਨਾਲ ਸਮਝੌਤਾ ਨਹੀਂ ਕਰਾਂਗੇ, ਨਾ ਮਾਹੌਲ ਦੇ ਨਾਲ, ਨਾ ਕਿਸੇ ਪਾਰਟੀ ਦੇ ਨਾਲ। ਅਸੀਂ ਆਪਣਾ ਆਪਣੇ ਬਲਬੂਤੇ ਦੇ ਉੱਤੇ ਲੋਕਾਂ ਦੀਆਂ ਵੋਟਾਂ ਦੇ ਨਾਲ। ਦੇਖੋ, ਅੱਜ ਲੋਕਾਂ ਨੇ ਮਨ ਬਣਾ ਲਿਆ ਔਰ ਤਾਂ ਹੀ ਤਾਂ ਆਪਣੇ ਸਾਰੇ ਲੀਡਰ ਸੋਚ ਰਹੇ ਆ।
ਪਰ ਕਿਤੇ ਨਾ ਕਿਤੇ ਲੱਧੜ ਸਾਹਿਬ, ਤੁਸੀਂ ਸ਼ਾਇਦ ਇਸ ਗੱਲ ਨਾਲ ਇਤਫਾਕ ਰੱਖੋਗੇ, 13 ਆਪਾਂ ਨੂੰ ਸੀਟਾਂ lok sabha ਦੀਆਂ ਹੈਗੀਆਂ ਨੇ, 13 ਉਮੀਦਵਾਰ ਤੁਹਾਨੂੰ ਮਿਲ ਵੀ ਜਾਣਗੇ। ਜਿੱਤਣ ਦੀ ਗੱਲ ਕਰੀਏ, ਨਹੀਂ ਪੰਜਾਬ ਦੇ ਵਿੱਚ ਭਾਜਪਾ ਦੇ ਉਸ ਹਿਸਾਬ ਨਾਲ ਤੱਕ ਪੈਰ ਲੱਗੇ, ਜੜ੍ਹਾਂ ਨਹੀਂ ਜੰਮੀਆਂ ਹੋਈਆਂ। ਦੌੜ 'ਚ ਸਿਰਫ ਦੌੜੋਗੇ ਤੁਸੀਂ, ਕੋਈ ਵਿਨਰ ਨਹੀਂ ਲੱਗਦਾ ਤੁਹਾਡਾ।
ਦੇਖੋ ਆਪਣਾ ਬਲਜੀਤ ਸਿੰਘ ਜੀ, ਅਸੀਂ ਆਪਣਾ 7% ਵੋਟਾਂ ਲਈਆਂ 2022 ਚ, 7% ਓਨਲੀ।
ਬਿਲਕੁਲ ਠੀਕ।
ਅੱਜ ਦੇ ਸਰਵੇ ਸਾਨੂੰ 17% ਤੇ ਖੜਾ ਕਰਦੇ ਆ, ਇਲੈਕਸ਼ਨ ਤੋਂ ਪਹਿਲਾਂ ਦੇ ਸਰਵੇ, ਮਹੀਨਾ 2 ਮਹੀਨੇ ਪਹਿਲਾਂ ਦੇ। ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਸੀਟਾਂ ਕਿੰਨੀਆਂ ਆਉਣਗੀਆਂ ਇਹ ਤਾਂ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਹੈ। ਲੇਕਿਨ ਤੁਸੀਂ ਮੇਰੇ ਕੋਲ ਆ ਜਿਓ, ਆਪਾਂ ਫੇਰ ਬੈਠ ਕੇ ਇਸੇ ਤਰ੍ਹਾਂ ਕਰਾਂਗੇ। ਜੇ 25% ਤੋਂ ਘੱਟ, ਮੈਂ ਵੱਡਾ ਦਾਅਵਾ ਨਹੀਂ ਕਰਦਾ, ਪੰਜਾਬ ਦੇ ਲੋਕੀ ਮਨ ਬਣਾਈ ਬੈਠੇ ਆ ਕਿ ਹੁਣ ਆਉਣ ਵਾਲਾ ਸਮਾਂ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦਾ। ਔਰ ਮੈਂ ਬੇਨਤੀ ਕਰਦਾ ਪੰਜਾਬੀਆਂ ਨੂੰ ਕਿ ਤੁਸੀਂ ਸਾਰਿਆਂ ਨੂੰ ਮੌਕੇ ਦਿੱਤੇ ਆ, aam admi party ਨੂੰ ਵੀ ਮੌਕਾ ਦਿੱਤਾ ਤੁਸੀਂ, ਭਾਜਪਾ, ਸੌਰੀ, ਅਕਾਲੀ ਦਲ ਤੇ congress ਨੂੰ ਵੀ ਮੌਕਾ ਦਿੱਤਾ। ਇੱਕ ਮੌਕਾ, ਸਿਰਫ ਇੱਕ ਮੌਕਾ ਸਾਨੂੰ ਦਿਓ ਭਾਜਪਾ ਨੂੰ। ਇਹ ਜਿਹੜੇ ਗੈਂਗਸਟਰ ਹੈ, ਜਿਹੜੀ ਆਪਣਾ ਗੁੰਡਾਗਰਦੀ ਹੈ, ਜਿਹੜੇ ਆਪਣੇ ਨਸ਼ੇ ਹੈ, ਇਹ ਲੱਭੇ ਨਹੀਂ ਲੱਭਣਗੇ।
ਠੀਕ ਹੈ।
ਜੇ ਆਪਣਾ ਆਦਿੱਤਿਆਨਾਥ yogi, ਇੰਨਾ ਪੂਅਰ ਐਡਮਿਨਿਸਟ੍ਰੇਸ਼ਨ ਸੀ ਉੱਥੇ, ਉਹ ਅਗਰ ਸੈੱਟ ਕਰ ਸਕਦਾ, ਅਸੀਂ ਪੰਜਾਬ ਦੇ ਲੋਕ ਤਾਂ ਬੜੇ ਅਣਖੀ ਲੋਕ ਹੈਗੇ ਆ, ਅਸੀਂ ਕਿੱਦਾਂ ਨਹੀਂ ਸੈੱਟ ਕਰ ਸਕਦੇ? ਲੇਕਿਨ ਇਹ ਜਿਹੜੀ ਕਰਪਸ਼ਨ ਹੈ ਕੇਜਰੀਵਾਲ ਦੀ ਕਿ ਕਰੋੜਾਂ ਰੁਪਈਆ ਲੈ ਕੇ ਤੇ ਫਿਰ ਉੱਥੇ ਜੇਲ੍ਹ 'ਚ ਬੈਠਾ ਤੇ ਅਸਤੀਫਾ ਵੀ ਨਾ ਦਵੇ, ਮੋਰੈਲਿਟੀ ਕੋਈ ਨਹੀਂ ਹੈ।
ਤੁਸੀਂ ਕੇਜਰੀਵਾਲ ਦਾ ਸਵਾਲ ਛੇੜਿਆ, ਤੁਸੀਂ ਟੌਪ ਆਫ ਦਾ ਬਿਊਰੋਕਰੇਟ ਰਹੇ ਹੋ, ਸਾਰਾ ਪ੍ਰਸ਼ਾਸਨਿਕ ਢਾਂਚਾ ਸਮਝਦੇ ਹੋ। ਇੱਕ ਜਵਾਬ ਇਮਾਨਦਾਰੀ ਨਾਲ ਦੇਣਾ, ਇਸ ਤਰ੍ਹਾਂ ਕਿਸੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਬਿਨਾਂ ਕਿਸੇ ਰੂਲ ਰੈਗੂਲੇਸ਼ਨ ਨੂੰ ਫਾਲੋ ਕੀਤਿਆਂ? ਕੋਈ ਦੋਸ਼ ਨਹੀਂ ਹੈ, ਸਿਰਫ ਇੱਕ ਸੰਮਨ ਹੈਗਾ, ਕੋਈ ਚਾਰਜ ਫਰੇਮ ਨਹੀਂ ਹੈਗਾ। ਕੱਲ ਉਹਨਾਂ ਨੇ ਕੋਰਟ 'ਚ ਵੀ ਇਹੀ ਚੀਜ਼ ਕਹੀ, ਕਹਿੰਦੇ 1 ਲੱਖ ਪੇਜ ਈਡੀ ਕੋਲ ਪਿਆ ਮੇਰੀ ਬੇਗੁਨਾਹੀ ਦਾ, ਉਹ ਕੋਰਟ 'ਚ ਨਹੀਂ ਆ ਰਿਹਾ ਤੇ ਜਿਹੜਾ 31,000 ਪੇਜ ਹੈ ਉਹ ਮੇਰੇ ਖਿਲਾਫ ਲੈ ਆਂਦਾ ਇਹਨਾਂ ਨੇ।
ਦੇਖੋ ਆਪਣਾ ਬਲਜੀਤ ਸਿੰਘ ਜੀ, ਤੁਸੀਂ ਕਿਹਾ ਕਿ ਮੈਂ ਬਿਊਰੋਕਰੈਟ ਹਾਂ, ਮੈਨੂੰ ਪਤਾ ਹੈਗਾ, ਲੇਕਿਨ ਇੱਕ ਆਪਣੇ ਉੱਪਰ ਬਿਊਰੋਕਰੈਟਸ ਦੇ ਵੀ ਉੱਪਰ, ਪੋਲੀਟੀਕਲ ਸੈਟਅਪ ਦੇ ਵੀ ਉੱਪਰ ਇੱਕ ਸਿਸਟਮ ਹੈ, ਉਹ ਹੈਗਾ ਜੁਡੀਸ਼ਰੀ।
ਠੀਕ ਹੈ।
ਜਦੋਂ ਕੇਜਰੀਵਾਲ ਜੀ ਹਾਈ ਕੋਰਟ ਦੇ, ਦਿੱਲੀ ਹਾਈ ਕੋਰਟ 'ਚ ਗਏ ਕਿ ਜੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਹਾਂ 9 ਸੰਮਨ ਤੋਂ ਬਾਅਦ, ਲੇਕਿਨ ਮੈਨੂੰ ਅਰੈਸਟ ਨਾ ਕੀਤਾ ਜਾਵੇ, ਤਾਂ ਈਡੀ ਦੇ ਵਕੀਲ ਨੇ ਕਿਹਾ ਕਿ ਜਨਾਬ, ਅਸੀਂ ਇਸ ਗੱਲ ਨੂੰ ਅਪੋਜ਼ ਕਰਦੇ ਹਾਂ, ਹਾਲਾਂਕਿ ਅਸੀਂ ਇਹਨਾਂ ਨੂੰ ਅਰੈਸਟ ਵਾਰੰਟ ਤਾਂ ਕੱਢੇ ਨਹੀਂ ਹੈ। ਲੇਕਿਨ ਜਦੋਂ ਉਹਨਾਂ ਨੂੰ ਸਾਰਾ ਕੁਝ ਦਿਖਾਇਆ, ਸਿਸਟਮ ਦਿਖਾਇਆ ਕਿ ਅਸੀਂ ਇਹਨਾਂ ਨੂੰ ਸੰਮਨ ਕਿਉਂ ਕੱਢ ਰਹੇ ਹਾਂ, ਤਾਂ ਹਾਈ ਕੋਰਟ ਨੇ ਉਹਨਾਂ ਨੂੰ ਬਲੈਂਕਟ ਬੇਲ ਦੇਣ ਤੋਂ ਮਨਾ ਕਰਤਾ।
ਠੀਕ ਹੈ।
ਫਿਰ 6 ਦਿਨ ਦਾ ਰਿਮਾਂਡ ਪਹਿਲਾਂ ਦਿੱਤਾ, ਹੁਣ 4 ਦਿਨ ਦਾ ਫੇਰ ਰਿਮਾਂਡ ਦਿੱਤਾ। ਹੁਣ ਦੇਖੋ, ਜਦੋਂ ਕੋਰਟ 'ਚ ਕੋਈ ਮੈਟਰ ਹੋਵੇ ਤਾਂ ਆਪਾਂ ਵੈਸੇ ਆਪਣਾ ਟੀਵੀ ਦੇ ਉੱਤੇ ਡਿਬੇਟ ਕਰਦੇ ਚੰਗੇ ਨਹੀਂ ਲੱਗਦੇ, ਕਿਉਂਕਿ ਇਹ ਆਪਣਾ ਉਹ ਸਾਡੀ ਜੁਰਿਸਡਿਕਸ਼ਨ ਤੋਂ ਬਾਹਰ ਹੈ ਔਰ ਕੋਰਟ ਦੀ ਜਿਹੜੀ ਇੰਡੀਪੈਂਡੈਂਸ ਹੈ, ਉਹਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਅਸੀਂ ਕੁਝ ਕਹਿੰਦੇ ਹਾਂ, ਕੋਰਟ ਕੁਝ ਸੋਚਦੀ ਹੈ। ਤੋ ਇਸ ਕਰਕੇ ਆਪਾਂ ਦੇਖੋ ਮੈਨੂੰ
ਮੇਰਾ ਸਵਾਲ ਕੋਰਟ ਤੋਂ ਬਾਹਰ ਦਾ ਹੀ ਹੈ, ਕੋਰਟ ਦੇ ਅੰਦਰ ਦਾ ਨਹੀਂ ਹੈ।
ਜੀ ਜੀ
ਵੀ ਪੁਲਿਸ ਇਦਾਂ ਕਰਦੀ ਹੈ ਜਾਂ ਈਡੀ ਨੇ ਇਦਾਂ ਕੀਤਾ, ਉਹ ਸਭ ਠੀਕ ਹੈ, ਕਾਨੂੰਨੀ ਫਰੇਮ ਚ ਹੈਗਾ, ਲੀਗਲ ਫਰੇਮ ਚ ਹੈ ਉਹ?
ਦੇਖੋ, ਇਸ ਤਰ੍ਹਾਂ ਹੈਗਾ ਆ, ਮੈਂ ਤੁਹਾਨੂੰ ਬਲਜੀਤ ਸਿੰਘ ਜੀ ਇਹੀ ਕਵਾਂਗਾ ਕਿ ਨੰਗਾ ਪੁੱਤ ਚੋਰਾਂ 'ਚ ਖੇਲੇ, ਕਿ ਈਡੀ ਮੇਰੇ ਕੋਲ ਨਹੀਂ ਆਈ, ਈਡੀ ਤੁਹਾਡੇ ਕੋਲ ਨਹੀਂ ਆਈ, ਈਡੀ ਸਾਡੇ 140 ਕਰੋੜ ਲੋਕੀ ਹੋਰ ਹੈ। ਮੈਂ ਇੱਕ ਛੋਟਾ ਜਿਹਾ ਸਵਾਲ ਆਪਣੇ ਤੁਹਾਡੇ ਜਿਹੜਾ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਆਪਣੇ ਦੇਸ਼ ਦੇ ਲੋਕਾਂ ਨੂੰ ਕਿ ਕੀ ਆਪਣੇ ਦੋ ਦੋ ਕਾਨੂੰਨ ਹੈਗੇ ਆ, ਕਿ ਆਪਣਾ ਇੱਕ ਆਮ ਆਦਮੀ ਲਈ ਇੱਕ ਕਾਨੂੰਨ ਤੇ ਇੱਕ ਮੁੱਖ ਮੰਤਰੀ ਲਈ ਦੂਜਾ ਕਾਨੂੰਨ? ਕੀ ਸਾਡੇ ਦੇਸ਼ ਦਾ ਕਾਨੂੰਨ ਹੈ, ਇਹ ਕਹਿੰਦਾ ਆ nobody is above the law.
ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ।
ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ। ਤੇ ਜੇ ਉਹ ਸੱਚਾ, ਸਾਫ ਸੁਥਰਾ ਤੇ ਕੱਟੜ ਇਮਾਨਦਾਰ ਹੈ ਬਲਜੀਤ ਸਿੰਘ ਜੀ, ਤੇ ਜਾ ਕੇ ਦੱਸੇ ਨਾ, ਭਾਈ ਮੈਨੂੰ ਕਾਹਦੇ ਲਈ ਬੁਲਾਇਆ, ਦੱਸੋ ਕੀ ਪੁੱਛਣਾ।
ਹਾਰਡ ਹੋਨੈਸਟ ਦੀ ਗੱਲ ਕਰ ਰਹੇ ਹੋ।
ਹਾਰਡ, ਮੈਂ ਕਹਿੰਦਾ ਜੀ ਉਸ ਤੋਂ ਇੱਕ ਤਾਂ ਇਮਾਨਦਾਰ ਹੀ ਕਾਫੀ ਹੁੰਦਾ ਬੰਦਾ, ਫਿਰ ਜੇ ਕੱਟੜ ਇਮਾਨਦਾਰ ਹੋਵੇ ਤਾਂ ਫਿਰ ਡਰ ਕਾਹਦਾ?
ਬਿਲਕੁਲ ਠੀਕ।
ਤੋ ਇਸ ਕਰਕੇ ਲੋਕੀ ਸਭ ਜਾਣਦੇ ਆ। ਹੁਣ Election Commission of India administration ਉਹਨਾਂ ਦੀ ਹੈ। ਹੁਣ ਆਪਣਾ ਇਹ ਨਹੀਂ ਤੁਸੀਂ ਕਹਿ ਸਕਦੇ, ਬਲੇਮ ਕਰ ਸਕਦੇ ਕਿ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ ਸੈਂਟਰ 'ਚ। ਨੋ, ਬਿਲਕੁਲ ਨਹੀਂ ਹੈਗਾ।
ਹੁਣ ਤਾਂ ਚਲੋ
Election Commission of India administration ਉਹਨਾਂ ਕੋਲ ਹੈ ਤੇ ਅਦਾਲਤਾਂ ਦੇ ਧਿਆਨ 'ਚ ਹੈ।
ਬਿਲਕੁਲ ਠੀਕ ਹੈ।
ਜਿਹੜਾ ਈਡੀ ਦੀ ਆਪਾਂ ਗੱਲ ਕਰੀਏ, ਕੇਜਰੀਵਾਲ ਦੀ ਗੱਲ ਕਰੀਏ, ਤਾਂ ਆਪਣਾ ਨਾ ਈਡੀ, ਨਾ ਸੀਬੀਆਈ, ਨਾ ਕੋਈ ਹੋਰ ਏਜੰਸੀ ਦੇ ਕੋਈ ਅਧਿਕਾਰ ਖੇਤਰ 'ਚ ਨਹੀਂ ਹੈ। ਜੇ ਆਪਣਾ ਮਾਨਯੋਗ ਅਦਾਲਤ ਨੂੰ ਇਹ ਲੱਗੇ ਕਿ ਇਹਦੇ ਨਾਲ ਧੱਕਾ ਹੋ ਰਿਹਾ, ਤਾਂ ਆਪਣਾ ਤੁਸੀਂ ਦੇਖਿਆ ਹੋਣਾ ਆ, ਹਾਲਾਂਕਿ ਉਹ ਸਿਸਟਮ ਬੜਾ ਟਰਾਂਸਪੇਰੈਂਟ ਸੀਗਾ ਜਿਹੜਾ ਬੌਂਡਸ ਵਾਲਾ, ਲੇਕਿਨ ਆਪਣਾ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਨਹੀਂ, ਟਰਾਂਸਪੇਰੈਂਟ ਕਰੋ, ਕੋਈ ਸੀਕ੍ਰੇਸੀ ਨਹੀਂ ਇਹਦੇ ਵਿੱਚ ਵਰਤਣੀ ਚਾਹੀਦੀ। ਕਿਹੜੀ ਪਾਰਟੀ ਨੇ, ਕਿਹੜੀ ਫਰਮ ਨੇ, ਕਿਹੜੀ ਇੰਡਸਟਰੀ ਨੇ ਕਿੰਨਾ ਪੈਸਾ ਦਿੱਤਾ, ਸਭ ਨੂੰ ਕਰੋ। ਲੇਕਿਨ ਉਹਦੇ ਪਿੱਛੇ ਕਾਰਨ ਸੀਗਾ ਕਿ ਵੀ ਸੀਕ੍ਰੇਸੀ ਰੱਖੀ ਜਾਵੇ, ਉਹ ਇਸ ਕਰਕੇ ਕਿ ਬਈ ਐਦਾਂ ਨਾ ਹੋਵੇ, ਮੰਨ ਲਓ ਤੁਸੀਂ ਅੱਜ ਪੰਜਾਬ 'ਚ ਬੈਠੇ ਹੋ, ਕੋਈ ਲੁਧਿਆਣੇ ਦੀ ਫਰਮ ਆਪਣਾ ਭਾਰਤੀ ਜਨਤਾ ਪਾਰਟੀ ਨੂੰ ਪੈਸਾ ਦੇ ਰਹੀ ਹੈ ਔਰ ਉਹਨੂੰ ਆਪਣਾ ਸ਼ਰੇਆਮ ਨਸ਼ਰ ਕਰਤਾ ਜਾਵੇ ਤੇ aam admi party ਉਹਨਾਂ ਨੂੰ ਆਨੇ ਬਹਾਨੇ ਜਾ ਕੇ ਤੰਗ ਕਰੇ। ਇਹ ਅਮਿਤ ਸ਼ਾਹ ਜਿਹੜੇ ਹੋਮ ਮਿਨਿਸਟਰ ਹੈ, ਉਹਨੇ ਰੀਜ਼ਨ ਦਿੱਤਾ ਸੀਗਾ, ਲੇਕਿਨ ਆਮ ਜੋ ਮਾਨਯੋਗ ਅਦਾਲਤ ਨੇ ਕਿਹਾ, ਸੁਪਰੀਮ ਕੋਰਟ ਨੇ ਕਿਹਾ, ਸਿਰ ਮੱਥੇ ਹੈ।
ਸੋ ਲੱਧੜ ਸਾਹਿਬ, ਸਵਾਲ ਇਹੀ ਹੈ ਕਿ ਭਾਜਪਾ ਕੋਲ ਅਚਾਨਕ ਕੋਈ ਅਜਿਹੀ ਜਾਦੂ ਦੀ ਛੜੀ ਆ ਗਈ ਹੈ, ਸਾਰੇ ਤੁਹਾਡੇ ਵੱਲ ਖਿੱਚੇ ਚਲੇ ਆ ਰਹੇ ਨੇ?
ਬਲਜੀਤ ਜੀ, ਦੇਖੋ, ਆਪਣਾ ਜਾਦੂ ਦੀ ਛੜੀ ਵਾਲੀ ਕੋਈ ਗੱਲ ਨਹੀਂ ਹੈ। ਦੋ ਕਾਰਨ ਹੈ। ਇੱਕ ਤਾਂ ਇਹ ਹੈਗਾ ਆ ਕਿ ਵੀ ਜਿੰਨੀਆਂ ਰਵਾਇਤੀ ਪਾਰਟੀਆਂ ਆ, ਉਹ ਸਾਰੀਆਂ ਪੰਜਾਬ ਦੇ ਵਿੱਚ ਡਿਸਕ੍ਰੈਡਿਟਡ ਹੈਗੀਆਂ, ਕਿ ਚਾਹੇ ਉਹ ਅਕਾਲੀ ਹੈਗੇ ਆ, ਚਾਹੇ congress ਹੈ, ਹੁਣ aam admi party ਹੈ। aam admi party ਕੋਲ ਤਾਂ ਵਿਜ਼ਨ ਹੀ ਕੋਈ ਨਹੀਂ ਹੈਗਾ, ਸਿਵਾਏ ਸਾਡੇ ਤੇ ਕਰਜ਼ੇ ਦੀ ਪੰਡ ਚਾੜਨ ਦੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਗੈਂਗਸਟਰ ਵਾਰ ਲੈ ਕੇ ਆ ਗਏ ਆ, ਕੋਈ ਰਿਲੀਫ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਮਿਲਿਆ ਨਹੀਂ ਹੈਗਾ, ਸਿਵਾਏ ਝੂਠ ਬੋਲਣ ਦੇ, ਸਿਵਾਏ ਚੁਟਕਲੇਬਾਜ਼ੀ ਦੇ, ਸਿਵਾਏ ਆਪਣਾ ਕਹਿ ਲਓ ਕਿ ਲੋਕਾਂ ਨਾਲ ਝੂਠੇ ਵਾਅਦੇ ਕਰਨ ਦੇ ਆਪਣਾ aam admi party ਨੇ ਕੁਝ ਨਹੀਂ ਕੀਤਾ। ਚਾਹੇ ਤੁਸੀਂ ਵਿਧਾਨ ਸਭਾ ਦੇ ਅੰਦਰ ਲੈ ਲਓ, ਚਾਹੇ ਬਾਹਰ ਲੈ ਲਓ, bhagwant mann
ਬਾਕੀ ਪਾਰਟੀਆਂ ਬਾਰੇ ਬੜੀ ਛੇਤੀ ਤੁਸੀਂ ਕਹਿਤਾ ਕਿ ਲੋਕ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ, ਸਾਰੀਆਂ ਇਸ ਟਾਈਮ ਡੀਗ੍ਰੇਡ ਹੋਈਆਂ ਪਈਆਂ ਨੇ, ਤੇ ਭਾਜਪਾ ਦੀ ਕਿੰਨੀ ਕੁ ਜੜ੍ਹਾਂ ਮਜ਼ਬੂਤ ਨੇ? ਕਿਸਾਨ ਤੁਹਾਨੂੰ ਕਿੰਨੇ ਕੁ ਸੌਖੇ ਲੱਗ ਰਹੇ ਆ ਫੇਸ ਕਰਨੇ ਜਦੋਂ ਪਿੰਡਾਂ 'ਚ ਵੋਟਾਂ ਮੰਗਣ ਜਾਓਗੇ?
ਦੇਖੋ, ਇੱਕ ਨੈਰੇਟਿਵ ਬਿਲਡ ਅਪ ਕੀਤਾ ਗਿਆ ਹੈਗਾ ਭਾਜਪਾ ਦੇ ਖਿਲਾਫ, ਜਦੋਂ ਕਿ ਅਸਲੀਅਤ ਜਿਹੜੀ ਹੈਗੀ ਆ ਉਹ ਉਸ ਦੇ 100% ਉਲਟ ਹੈ, 180 ਡਿਗਰੀ ਉਲਟ ਹੈ ਕਿ ਜਿੰਨੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਹਿਤੈਸ਼ੀ ਹੈ, ਜਿੰਨੀ ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਸਿੱਖਾਂ ਨੂੰ ਪਿਆਰ ਕਰਦੇ ਆ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਬਹੁਤ ਸਾਰੇ ਕਾਰਨ ਹੈਗੇ ਆ, ਤਾਂ ਉਹਨਾਂ ਦਾ ਕਦੇ ਵੀ ਕਿਸੇ ਨੇ ਨਹੀਂ ਕੀਤਾ ਹੈਗਾ। ਦੇਖੋ, ਜੇ ਆਪਣਾ ਪੰਜਾਬ ਦੇ ਲੋਕਾਂ ਨੇ ਆਪਣਾ congress ਨੂੰ ਮੌਕਾ ਦਿੱਤਾ ਹੈਗਾ, ਜਦੋਂ ਦਾ ਅੱਤਵਾਦ ਗਿਆ ਹੈਗਾ, ਕਈ ਵਾਰੀ ਸਰਕਾਰ ਵੀ ਬਣੀ ਹੈ ਉਹਨਾਂ ਦੀ, ਜਿੰਨੇ ਸਿੱਖ ਆਪਣੇ ਜਿਹੜੇ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਉਹਨਾਂ ਨੇ ਕੀਤਾ congress ਨੇ, ਐਮਰਜੈਂਸੀ ਉਹਨਾਂ ਨੇ ਲਾਈ, ਸਾਡੇ ਆਪਣੇ ਸਿੱਖਾਂ ਦਾ ਕਤਲੇਆਮ ਉਹਨਾਂ ਨੇ ਕੀਤਾ, ਉਸ ਦੇ ਬਾਵਜੂਦ ਵੀ congress ਨੂੰ ਪਾਵਰ 'ਚ ਲੈ ਕੇ ਆਂਦਾ। ਲੇਕਿਨ ਭਾਰਤੀ ਜਨਤਾ ਪਾਰਟੀ ਨੇ ਤਾਂ ਉਹ ਜਿੱਦਾਂ ਆਪਾਂ ਕਰਤਾਰਪੁਰ ਦਾ ਕੋਰੀਡੋਰ ਖੁਲਵਾਇਆ, ਜਿੱਦਾਂ ਆਪਣਾ ਵੀਰ ਬਾਲ ਦਿਵਸ ਮਨਾਇਆ, ਆਪਣਾ ਛੋਟੇ ਸਾਹਿਬਜ਼ਾਦਿਆਂ ਦਾ ਆਪਣਾ ਨੋਟੀਫਾਈ ਕੀਤਾ, ਜਿਵੇਂ ਕਿ ਆਪਣਾ ਹੇਮਕੁੰਟ ਸਾਹਿਬ ਦਾ ਕੋਰੀਡੋਰ ਆਪਣਾ ਬਣ ਰਿਹਾ ਹੈਗਾ, ਜਿਵੇਂ ਕਿ ਆਪਣਾ ਜਿਹੜਾ ਹੈਗਾ ਸ਼੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦਾ ਲਾਲ ਕਿਲੇ ਤੋਂ ਜਿੱਥੇ ਉਹਨਾਂ ਦਾ ਕਤਲ ਦਾ ਫਰਮਾਨ ਜਾਰੀ ਹੋਇਆ ਸੀ, ਉੱਥੇ ਆਪਣਾ ਉਹਨਾਂ ਦਾ ਗੁਰਪੁਰਬ ਮਨਾਉਣਾ। ਮੈਂ ਕਹਿੰਦਾ ਜੀ ਆਪਣਾ ਜੇ ਕਿਸੇ ਆਪਣਾ ਕਿਸੇ ਦੀ ਦੇਖੋ, ਤੁਹਾਨੂੰ ਪਤਾ ਹੋਏਗਾ ਕਿ ਇੱਕੋ ਇੱਕ ਜਿਹੜੀ ਆਪਣਾ ਸਿਰ ਦੇ ਉੱਤੇ ਦਸਤਾਰ ਸਜਾ ਕੇ ਮਾਣ ਮਹਿਸੂਸ ਕਰਦੇ ਆ ਮੋਦੀ ਜੀ, ਤਾਂ ਉਹ ਸਿਰਫ ਸਿੱਖਾਂ ਦੀ ਦਸਤਾਰ ਹੈ। ਹੋਰ ਕਿਸੇ ਵੀ ਕਮਿਊਨਿਟੀ ਦਾ ਕਦੇ ਉਹਨਾਂ ਨੇ ਸਿੱਖ ਦੇ ਆਪਣਾ ਸਿਰ ਦੇ ਉੱਤੇ ਉਹ ਆਪਣਾ ਟੋਪੀ, ਕੱਪੜਾ ਕੁਝ ਵੀ ਕਦੇ ਨਹੀਂ ਸਜਾਇਆ ਸਿਵਾਏ ਆਪਣੇ ਪਗੜੀ ਦੇ। ਸੋ ਇਸ ਕਰਕੇ ਅਸੀਂ ਆਪਣਾ ਜਿਹੜਾ ਇਹ ਲੋਕਾਂ ਨੂੰ ਚੀਜ਼ਾਂ ਨੂੰ ਪਤਾ ਨਹੀਂ ਹੈਗਾ, ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਜਦੋਂ ਲੇਕਿਨ ਲੀਡਰ ਲੋਕੀ ਸਮਝਦੇ ਹੈਗੇ ਆ, ਜਿਹੜਾ ਆਪਣਾ ਬਦਲਾਵ ਆ ਰਿਹਾ ਲੋਕਾਂ ਦੇ ਮਾਈਂਡ ਦੇ ਵਿੱਚ, ਲੀਡਰ ਲੋਕੀ ਦੇਖੋ ਮਹਿਸੂਸ ਕਰ ਲੈਂਦੇ, ਹਵਾ ਪਹਿਚਾਨ ਲੈਂਦੇ ਆ। ਹੁਣ ਜਿਹੜੇ ਸਿਟਿੰਗ ਐਮਪੀ ਹੈਗੇ ਆ ਆਪਣੇ ਜਿਹੜੇ ਬਿੱਟੂ ਸਾਹਿਬ ਆ ਗਏ ਆ, ਪਰਨੀਤ ਕੌਰ ਜੀ ਆ ਗਏ ਆ, ਟਿਕਟ ਅਨਾਉਂਸ ਹੋਈ ਹੋਈ ਆ ਜੇ 8 ਮਹੀਨੇ 10 ਮਹੀਨੇ ਪਹਿਲਾਂ।
ਗੁਰਜੀਤ ਔਜਲਾ ਦਾ ਨਾਮ ਵੀ ਆ ਰਿਹਾ, ਕਹਿੰਦੇ ਉਹ ਵੀ ਆ ਸਕਦੇ ਆ ਛੇਤੀ, ਰਾਘਵ ਚੱਢਾ ਦਾ ਨਾਮ ਵੀ ਆ ਰਿਹਾ ਵੀ ਉਹ 30 ਬੰਦੇ ਲੈ ਕੇ ਆਣਗੇ ਐਮਐਲਏ।
ਦੇਖੋ ਆਪਣਾ ਬਲਜੀਤ ਜੀ, ਜਦੋਂ ਤੱਕ ਕੋਈ ਆ ਨਾ ਜਾਵੇ ਮੈਂ ਤਾਂ ਨਹੀਂ ਮੰਨਦਾ। ਮੈਂ ਅਜੇ ਨਾ ਤਾਂ ਮੈਂ ਪਾਰਟੀ ਪ੍ਰਧਾਨ ਹੈ, ਨਾ ਮੈਂ ਕੋਈ ਉਸ ਤਰ੍ਹਾਂ ਦੇ ਅਹੁਦੇ ਤੇ ਹਾਂ ਜਿਹੜਾ
ਵੱਡੇ ਅਹੁਦੇ ਤੇ ਤਾਂ ਹੈਗੇ ਹੋ ਪਾਰਟੀ 'ਚ, ਦਲਿਤ ਸਮਾਜ ਦੀ ਅਗਵਾਈ ਕਰ ਰਹੇ ਹੋ।
ਬਿਲਕੁਲ ਹੈ, ਲੇਕਿਨ ਮੈਂ ਤੁਹਾਨੂੰ ਇੰਨਾ ਕੀ ਕਹਿਣਾ ਚਾਹਾਂਗਾ ਕਿ ਵੀ ਆਪਣਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਪੇਸ ਹੈ ਪੰਜਾਬੀਆਂ ਦੇ ਲਈ, ਪੰਜਾਬੀਆਂ ਦੀ ਲੀਡਰਸ਼ਿਪ ਲਈ, ਔਰ ਅਸੀਂ ਵਿਰਵੇ ਹੈਗੇ ਆ ਪਿਛਲੇ 10 ਸਾਲ ਤੋਂ, ਜਿਨ੍ਹਾਂ ਦਾ ਯੂਪੀ ਵਰਗੇ ਸਟੇਟ ਜਿਹੜੇ ਗੁਰਬਤ ਵਿੱਚੋਂ ਉੱਠ ਕੇ, ਲਾਲੈਸਨੈਸ ਚੋਂ ਉੱਠ ਕੇ ਇਹੋ ਜਿਹੇ ਐਕਸਪ੍ਰੈਸ ਹਾਈਵੇ ਬਣ ਗਿਆ, ਇਹੋ ਜਿਹੀ ਸਾਡੇ ਤੁਹਾਨੂੰ ਪਤਾ ਹੋਣਾ ਆ ਪੰਜਾਬ ਦੀ ਜਿੰਨੀ ਇੰਡਸਟਰੀ ਹੈ, ਇਹ ਜਦੋਂ bhagwant mann ਜੀ ਹੈਦਰਾਬਾਦ ਜਾ ਕੇ ਮੀਟਿੰਗਾਂ ਕਰਦੇ ਸੀ ਕਿ ਇੰਡਸਟਰੀ ਲੈ ਕੇ ਆਣੀ, ਤਾਂ ਸਾਡਾ 200 ਦਾ ਵਫਦ ਇੰਡਸਟਰੀਅਲਿਸਟ ਦਾ ਲਖਨਊ ਪਹੁੰਚਿਆ ਹੋਇਆ ਸੀਗਾ।
ਇੱਕ ਸਵਾਲ, ਇਸ ਸਭ ਦੇ ਬਾਵਜੂਦ ਮੋਦੀ ਉਹਨਾਂ ਦੀ ਇਮੇਜ, ਛਵੀ ਤਾਨਾਸ਼ਾਹ ਵਾਲੀ ਕਿਉਂ ਬਣ ਗਈ ਹੈ? ਉਹਨਾਂ ਨੂੰ ਫਿਰ ਉਹ ਕਿਮ ਜੋਂਗ ਨਾਲ ਕਿਉਂ ਕੰਪੇਅਰ ਕਰਨ ਲੱਗ ਪੈਂਦੇ ਆ?
ਦੇਖੋ ਆਪਣਾ ਬਲਜੀਤ ਸਿੰਘ ਜੀ, ਮੈਂ ਤਾਂ ਪ੍ਰਸ਼ਾਸਨਿਕ ਅਧਿਕਾਰੀ ਰਿਹਾ, ਦੇਖੋ, ਆਪਣਾ ਜੋ ਮੋਦੀ ਜੀ ਹੈ, ਇੱਕ ਨਾਰੀਅਲ ਹੁੰਦਾ ਨਾ, ਨਾਰੀਅਲ ਦਾ ਜਿਹੜਾ ਬਾਹਰੋਂ ਜਿਹੜਾ ਖੋਲ ਹੈ ਬੜਾ ਸਖਤ ਹੁੰਦਾ, ਅੰਦਰੋਂ ਦੇਖਣ ਤੋਂ ਲੱਗਦਾ ਹੈਗਾ ਕਿ ਬਹੁਤ ਸਖਤ ਹੈ, ਲੇਕਿਨ ਅੰਦਰੋਂ ਉਨਾ ਹੀ ਨਰਮ ਹੈ।
ਬਿਲਕੁਲ, ਦੇਖਣ 'ਚ ਵੀ ਚੰਗਾ ਨਹੀਂ ਲੱਗਦਾ।
ਉਹਨਾਂ ਦੀਆਂ ਨਰਮੀ ਦੀਆਂ ਤੇ ਗਰਮੀ ਦੀਆਂ ਮੈਂ ਦੋਨੇ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਦੱਸ ਸਕਦਾ ਹੈਗਾ। ਲੇਕਿਨ ਜਿੰਨਾ ਪਿਆਰ ਪੰਜਾਬੀਆਂ ਨੂੰ ਤੇ ਜਿਵੇਂ ਜਿੰਨਾ ਪਿਆਰ ਸਿੱਖਾਂ ਨੂੰ ਮੋਦੀ ਜੀ ਕਰਦੇ ਆ, ਇੰਨਾ ਕਦੇ ਕਿਸੇ ਪ੍ਰਾਈਮ ਮਿਨਿਸਟਰ, ਜਿੰਨਾ ਸਾਡੇ ਲਈ ਪੰਜਾਬ ਲਈ ਮੋਦੀ ਜੀ ਨੇ ਕੀਤਾ, ਇੰਨਾ ਤਾਂ ਆਪਣਾ ਸਾਡੇ ਮਨਮੋਹਨ ਸਿੰਘ ਨੇ ਵੀ ਨਹੀਂ ਕੀਤਾ, ਮੈਂ ਗਿਣਾ ਸਕਦਾ ਹੈਗਾ। ਤੋ ਇਸ ਕਰਕੇ ਆਪਣਾ ਅਸੀਂ ਕਿਵੇਂ ਕਹਿ ਸਕਦੇ ਹੈਗੇ ਆ ਕਿ ਉਹ ਤਾਨਾਸ਼ਾਹ ਹੈਗੇ ਆ? ਜੇ ਤਾਨਾਸ਼ਾਹ, ਜੇ ਦੇਖੋ, ਜਦੋਂ ਤੱਕ ਜੇ ਗਰਮੀ ਨਾ ਨਾ ਹੋਵੇ ਪ੍ਰਸ਼ਾਸਨ ਦੇ ਵਿੱਚ, ਸਰਕਾਰ ਦੇ ਵਿੱਚ, ਤਾਂ ਫਿਰ ਅੱਜ ਗੈਂਗਸਟਰ ਵਾਰ ਕਿਉਂ ਹੈਗੀ ਹੈ, ਲਾਲੈਸਨੈਸ ਕਿਉਂ ਹੈਗੀ ਆ, ਥਾਣਿਆਂ ਦੇ ਉੱਤੇ ਹਮਲੇ ਕਿਉਂ ਹੋ ਰਹੇ ਆ, ਪੁਲਿਸ ਤੇ ਹਮਲੇ ਕਿਉਂ ਹੋ ਰਹੇ ਆ? ਜੇ ਤੁਸੀਂ ਨਰਮੀ ਵਾਲਾ ਕੰਮ ਕਰੋਗੇ, ਚੁਟਕਲੇਬਾਜ਼ੀ ਕਰੋਗੇ, ਮਜ਼ਾਕ ਲਾਓਗੇ ਹਰ ਗੱਲ ਨੂੰ, ਤਾਂ ਤੁਹਾਨੂੰ ਕੋਈ ਸੀਰੀਅਸਲੀ ਨਹੀਂ ਲਏਗਾ। ਜਦੋਂ ਤੁਸੀਂ ਛਿੱਤਰ ਖੋਲ ਕੇ ਦੱਸੋਗੇ ਨਾ ਕਿ ਭਈ ਅਸੀਂ ਹੈਗੇ ਆ। ਮੈਂ ਆਪਣਾ ਜਦੋਂ ਡਿਵੀਜ਼ਨਲ ਕਮਿਸ਼ਨਰ ਸੀਗਾ, ਕਰਫਿਊ ਲਾਣਾ ਪੈ ਗਿਆ ਸੰਤਾਂ ਦਾ, 2009 ਚ ਕਤਲ ਹੋ ਗਿਆ ਸੀਗਾ। ਕੁਛ ਦਿਨ ਲਾ ਕੇ ਅਸੀਂ ਫਿਰ ਬੱਚੇ ਆਪਣਾ ਸਕੂਲਾਂ ਤੋਂ ਨਹੀਂ ਸੀ ਜਾ ਰਹੇ, ਦੁਕਾਨਦਾਰ ਤੇ ਬਿਜ਼ਨਸਮੈਨ ਸਾਰੇ ਦੁਖੀ ਹੋ ਗਏ। ਮੈਂ ਆਪਣੇ ਥੋੜੇ ਦਿਨ ਤੋਂ ਬਾਅਦ ਕਰਫਿਊ ਖੋਲ ਦਿੱਤਾ ਤੇ ਮੈਨੂੰ ਇਸੇ ਤਰ੍ਹਾਂ ਤੁਹਾਡੇ ਮੀਡੀਆ ਵਾਲਿਆਂ ਨੇ ਪੁੱਛਿਆ ਕਿ ਦੱਸੋ ਜੀ ਜੇ ਕੋਈ ਅਣਹੋਣੀ ਹੋ ਗਈ। ਮੈਂ ਕਿਹਾ ਦੇਖੋ, ਅਣਹੋਣੀ ਤੋਂ ਤਾਂ ਪਹਿਲਾਂ ਵੀ ਹੋਈ ਹੈ, ਲੇਕਿਨ ਅਸੀਂ ਸਰਕਾਰ ਆ, ਸਰਕਾਰ ਦਾ ਜੇ ਆਪਣਾ ਚੌਕ ਦੇ ਵਿੱਚ ਇੱਕ ਡੱਕਾ ਵੀ ਰੱਖ ਦੇਵੇ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਉਹ ਡੱਕੇ ਨੂੰ ਹਿਲਾ ਦੇਵੇ। ਤੋ ਇਸ ਕਰਕੇ ਆਪਣਾ ਜਦੋਂ ਸਰਕਾਰ ਦੀ ਮਹਿਸੂਸ ਹੀ ਨਹੀਂ ਹੋ ਰਿਹਾ, ਤੁਸੀਂ ਇਹ ਦੱਸੋ ਕਿ ਸਾਡੇ ਵਿੱਚ ਇੱਕ ਜਿਹਨੂੰ ਆਪਣਾ aam admi party ਨੇ ਟਿਕਟ ਅਨਾਉਂਸ ਕੀਤਾ ਹੋਇਆ ਜਲੰਧਰ ਤੋਂ ਸਿਟਿੰਗ ਐਮਪੀ ਨੂੰ, ਉਹ ਭਾਜਪਾ ਚ ਆ ਰਿਹਾ। ਦੂਜਾ ਇੱਕ ਐਮਐਲਏ, aam admi party ਦਾ ਐਮਐਲਏ, 3 ਸਾਲ ਉਹਦੀ ਅਜੇ ਐਮਐਲਏਸ਼ਿਪ ਪਈ ਆ, ਉਹ ਛੱਡ ਕੇ ਆ ਰਿਹਾ ਹੈਗਾ।
ਚੱਬੇਵਾਲ ਵੀ ਉਹ ਦੂਜੀ ਪਾਰਟੀ 'ਚ ਗਏ।
ਚੱਬੇਵਾਲ ਤਾਂ ਉਧਰ ਗਿਆ, ਚੱਬੇਵਾਲ ਦੇ ਕਾਰਨ ਬਹੁਤ ਹੈ, ਉਹ ਤੇ ਉਹਨੂੰ ਕਰਪਸ਼ਨ ਦੇ ਵਿੱਚ, ਫੋਰਜਰੀ ਦੇ ਵਿੱਚ।
ਮੈਂ ਹੋਰ ਪਾਰਟੀਆਂ ਵਿੱਚ ਲੈ ਰਿਹਾ ਵੀ ਹੋਰ ਪਾਰਟੀਆਂ 'ਚ ਵੀ ਜਾ ਰਿਹਾ, ਸਾਰੇ ਭਾਜਪਾ 'ਚ ਨਹੀਂ ਆ ਰਹੇ, ਤਾਂ ਹੀ ਉਹਨਾਂ ਦੀ ਉਦਾਹਰਣ ਦਿੱਤੀ ਮੈਂ।
ਚੱਬੇਵਾਲ ਦਾ ਤਾਂ ਤੁਸੀਂ ਨਾਂ ਹੀ ਨਾ ਲਓ, ਮੈਂ ਉਹ ਦੱਸ ਸਕਦਾ ਬੜਾ ਕੁਝ ਉਹਦੇ ਵਿੱਚ ਉਹਨੇ ਜਿਹੜਾ ਆਪਣਾ ਵਿਜੀਲੈਂਸ ਦੇ।
ਤੁਹਾਡੇ ਸਮਾਜ 'ਚੋਂ ਹੀ ਆਉਂਦੇ ਨੇ, ਭਾਈਚਾਰੇ 'ਚੋਂ।
ਭਾਈਚਾਰੇ ਨੂੰ ਤਾਂ ਹੁਣ ਕੀ ਕਹੀਏ, ਸਾਡਾ ਇੱਕ ਭਾਈਚਾਰੇ ਦਾ ਬੰਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਉੱਠ ਕੇ ਕਹਿਣ ਲੱਗਾ, ਮੁੱਖ ਮੰਤਰੀ ਜੀ ਤੁਸੀਂ ਆਪਣਾ ਡਿਪਟੀ ਸੀਐਮ ਦਾ ਵਾਅਦਾ ਕੀਤਾ ਸੀਗਾ, ਉਹ ਕਿਉਂ ਨਹੀਂ ਬਣਾਇਆ ਜਾਂ ਕਦੋਂ ਬਣਾਓਗੇ? ਉਹ ਕਹਿੰਦਾ ਮੁੱਖ ਮੰਤਰੀ, ਉਹਦੀ ਭਾਸ਼ਾ ਦੇਖੋ, ਕਹਿੰਦਾ ਇਹਨੂੰ ਜੁੱਤੀ ਸੰਘਾਓ, ਇਹਨੂੰ ਦੌਰਾ ਪੈ ਗਿਆ। ਹੁਣ ਉਹ ਤਾਂ ਉੱਥੇ ਤਾਂ ਕੁਝ ਬੋਲਿਆ ਨਹੀਂ, ਬਾਹਰ ਆ ਕੇ ਕਹਿੰਦਾ ਮੈਂ ਬੇਇੱਜ਼ਤੀ ਨਹੀਂ ਹੋਣ ਦਿਆਂਗਾ, ਅਪਮਾਨ ਨਹੀਂ ਹੋਣ ਦਿਆਂਗਾ ਦਲਿਤਾਂ ਦਾ। ਭਈ ਤੂੰ ਦਲਿਤ ਹੈਗਾ ਤਾਂ ਇਹਦੇ ਵਿੱਚ ਦਲਿਤਾਂ ਦਾ ਕੀ ਲੈਣਾ ਦੇਣਾ ਹੈਗਾ? ਜੇ ਤੂੰ ਨਲਾਇਕ ਹੈਗਾ ਤੇ ਦਲਿਤਾਂ ਦਾ ਜਿਹੜਾ 35% ਵਸੋਂ ਉਹ ਸਾਰੀ ਨਲਾਇਕ ਹੈਗੀ ਆ, ਉੱਥੇ ਜਵਾਬ ਦੇਣਾ ਸੀਗਾ। ਜੁੱਤੀ ਖੋਲ ਕੇ ਮੁੱਖ ਮੰਤਰੀ ਨੂੰ ਉੱਥੇ ਦੇਣੀ ਸੀ ਕਿ ਤੂੰ ਸੁੰਘ ਲੈ ਬਈ, ਵਾਅਦਾ ਤੂੰ ਕਰਕੇ ਭੁੱਲਿਆ ਤਾਂ ਜੁੱਤੀ ਮੈਂ ਸੁੰਘਾਂ, ਇਹ ਕਿਹੜੀ ਗੱਲ ਹੋਈ?
ਅੱਛਾ, ਜਿਹੜੇ ਤੁਹਾਡੇ 'ਚ ਆ ਰਹੇ ਆ, ਤੁਸੀਂ ਕੀਤਾ ਵੀ ਚਲੋ ਪਾਰਟੀ ਦੇ ਵਿਕਾਸ ਤੋਂ, ਪਾਰਟੀ ਨੀਤੀ ਪ੍ਰਭਾਵਿਤ ਨੇ, ਜਿਹੜੇ ਹੋਰ ਹੋਰ ਦਲਾਂ 'ਚ ਜਾ ਰਹੇ ਆ, ਹੁਣ ਚੱਬੇਵਾਲ ਦਾ ਨਾਮ ਲਿਆ ਸੀ, ਉਹਨਾਂ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਮੈਂ ਤਾਂ ਇਹ ਸਮਝਦਾ ਹੈਗਾ ਕਿ ਆਪਣਾ ਜਿਹੜੇ ਪੋਲੀਟੀਸ਼ੀਅਨ ਹੈ, ਅੱਜ ਮੈਂ ਵੀ ਪੋਲੀਟਿਕਸ ਵਿੱਚ ਹਾਂ, ਪੋਲੀਟੀਸ਼ੀਅਨ ਦਾ ਜਿਹੜਾ ਕਿਰਦਾਰ ਹੈਗਾ ਆ, ਇਹ ਲੋਕਾਂ ਲਈ ਇੱਕ ਰੋਲ ਮਾਡਲ ਹੁੰਦੇ ਆ ਔਰ ਹੋਣੇ ਚਾਹੀਦੇ ਆ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਆਪਣਾ ਲੋਕਾਂ ਦੇ ਵਿੱਚ ਆਪਣੀ ਜਿਹੜੀ ਕ੍ਰੈਡੀਬਿਲਿਟੀ ਆ ਖੋ ਰਹੇ ਆ, ਹੁਣ ਜਦੋਂ ਮੈਂ ਭਾਜਪਾ 'ਚ ਆਇਆ, ਉਸ ਵੇਲੇ ਮੈਂ ਆਪ 'ਚ ਵੀ ਜਾ ਸਕਦਾ ਸੀ, ਮੈਂ ਅਕਾਲੀਆਂ 'ਚ ਵੀ ਜਾ ਸਕਦਾ ਸੀ, ਮੈਂ congress 'ਚ ਵੀ ਜਾ ਸਕਦਾ ਸੀ।
ਹੋ ਸਕਦਾ ਆਪ 'ਚ ਮੰਤਰੀ ਬਣ ਜਾਂਦੇ।
ਹਾਂ, ਹੋ ਸਕਦਾ ਮੈਂ ਐਮਐਲਏ ਵੀ ਬਣ ਜਾਂਦਾ। ਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਬਣ ਸਕਦਾ ਤਾਂ ਮੈਂ ਕਿਉਂ ਨਹੀਂ ਸੀ ਬਣ ਸਕਦਾ? ਮੈਂ ਉਸ ਸਮਾਜ 'ਚੋਂ ਆਉਨਾ, ਸਭ ਤੋਂ ਵੱਧ ਪੜ੍ਹਿਆ ਲਿਖਿਆ, ਸਭ ਤੋਂ ਵੱਡੇ ਅਹੁਦਿਆਂ ਤੇ ਰਿਹਾ, ਮੈਂ ਕਿਉਂ ਨਹੀਂ ਸੀ ਬਣ ਸਕਦਾ? ਬਣ ਸਕਦਾ ਸੀ। ਲੇਕਿਨ ਮੈਨੂੰ ਉਸ ਵੇਲੇ ਵੀ ਪਤਾ ਸੀ, ਮੈਨੂੰ ਅੱਜ ਵੀ ਪਤਾ ਆ, ਮੈਂ ਮਹਿਸੂਸ ਕਰਦਾ ਕਿ ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈ, ਇਹ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੀ ਕ੍ਰੀਏਸ਼ਨ ਹੈ, ਝੂਠ ਬੋਲ ਕੇ ਲੋਕਾਂ ਦੇ ਨਾਲ।
ਦਲ ਬਦਲਣ ਨਾਲ ਸਿਆਸਤਦਾਨ ਦਾ ਕਿਰਦਾਰ ਨੀਵਾਂ ਨਹੀਂ ਹੁੰਦਾ? ਲੋਕਾਂ ਦੀ ਨਜ਼ਰਾਂ 'ਚ ਉਹਦੀ ਕਦਰ ਘਟਦੀ ਨਹੀਂ ਹੈ?
100% ਘਟਦੀ ਹੈ, 100% ਘਟਦੀ ਹੈ। ਲੇਕਿਨ ਜਦੋਂ ਨੈਰੇਟਿਵ ਸਿਰਜਿਆ ਜਾਂਦਾ, ਦੇਖੋ ਆਪਣਾ ਅੱਜ ਦੇ ਦਿਨ ਦੇ ਵਿੱਚ ਤੁਸੀਂ ਕਹੋਗੇ bjp ਤਾਂ ਲੈ ਰਹੀ ਹੈ ਨਾ, ਐਮਐਲਏ ਨੂੰ, ਐਮਪੀਆਂ ਨੂੰ ਲੈ ਰਹੀ ਹੈ, ਲੇਕਿਨ ਇਹ ਨੈਰੇਟਿਵ ਉਹਨਾਂ ਲੋਕਾਂ ਨੇ ਸੋਚ ਕੇ ਆਣਾ ਆ ਕਿ ਸਾਨੂੰ bjp ਜਾਣ 'ਚ ਫਾਇਦਾ ਆ ਜਾਂ congress ਜਾਂ ਅਕਾਲੀਆਂ 'ਚ। ਜੇ ਭਾਰਤੀ ਜਨਤਾ ਪਾਰਟੀ 'ਚ ਲੋਕੀ ਆ ਰਹੇ ਆ ਤਾਂ ਇਹਦਾ ਮਤਲਬ ਹੈ ਉਹਨਾਂ ਨੂੰ ਆਪਣਾ ਫਿਊਚਰ ਭਾਰਤੀ ਜਨਤਾ ਪਾਰਟੀ 'ਚ ਨਜ਼ਰ ਆ ਰਿਹਾ।
ਬਿਲਕੁਲ ਠੀਕ ਹੈ। ਸੋ ਪੰਜਾਬ ਭਾਜਪਾ ਦੇ ਦਲਿਤ ਆਗੂ ਆਪਾਂ ਕਹੀਏ ਐਸਆਰ ਲੱਧੜ, ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ ਆ ਰਹੀ ਸੀ। ਉਹ ਇੱਕ ਬੜੀਆਂ ਖੁੱਲ੍ਹ ਕੇ ਗੱਲਬਾਤਾਂ ਹੋਈਆਂ ਨੇ ਕਿ ਜੇ ਹੋਰ ਰਾਜਨੀਤਿਕ ਦਲਾਂ ਵਾਲੇ, ਭਾਵੇਂ ਉਹ congress ਵਾਲੇ, ਭਾਵੇਂ ਉਹ ਆਪ ਵਾਲੇ, ਜੇ ਭਾਜਪਾ 'ਚ ਆ ਰਹੇ ਨੇ ਤਾਂ ਇਸ ਚੀਜ਼ ਨੂੰ ਲੈ ਕੇ ਉਹ ਖੁਦ ਕੀ ਮਹਿਸੂਸ ਕਰਦੇ ਨੇ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਤੇ ਵੀ ਇਤਫਾਕ ਰੱਖਿਆ ਕਿ ਜੇ ਲੀਡਰ ਇਦਾਂ ਦਲ ਬਦਲਦੇ ਰਹਿੰਦੇ ਨੇ, ਸਟੈਂਪਿੰਗ ਹੋ ਜਾਂਦੀ ਹੈ, ਦਲ ਬਦਲੂ ਦੀ ਮੋਹਰ ਲੱਗਦੀ ਹੈ, ਤਾਂ ਕਦਰ ਜ਼ਰੂਰ ਜਨਤਾ ਦੇ ਵਿੱਚ ਘਟਦੀ ਹੈ। ਉਹ ਇਸ ਚੀਜ਼ ਤੇ ਵੀ ਸਹਿਮਤ ਨੇ ਕਿ ਸਾਨੂੰ ਯਕੀਨ ਹੈ ਕਿ ਜੇ ਸਾਡੀ ਪਹਿਲਾਂ ਵੋਟ 7% ਸੀ, 17 ਹੋਈ ਹੈ, ਹੁਣ ਸਾਡੀ 25 ਤੱਕ ਜਾਏਗੀ। ਪੰਜਾਬ 'ਚ ਜਨਤਾ ਕਿੰਨਾ ਕੁ ਪਿਆਰ ਭਾਜਪਾ ਨੂੰ ਦਿੰਦੀ ਹੈ, ਕਿਸਾਨੀ ਇਸ਼ੂ ਕਿੰਨਾ ਕੁ ਚੈਲੰਜ ਰਹੇਗਾ, 4 ਜੂਨ ਨੂੰ ਸਾਰੀ ਸਥਿਤੀ ਸਾਫ਼ ਹੋ ਜਾਏਗੀ। ਲੱਧੜ ਸਾਹਿਬ, ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ ਬਲਜੀਤ ਸਿੰਘ ਜੀ, ਧੰਨਵਾਦ।
ਜੀ, ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।